ਹਾਂਜੀ, ਭਾਈ ਰਵਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਦਾ Punjab Times ਦੇ ਦਫ਼ਤਰ ਵਿਖੇ ਸਭ ਤੋਂ ਪਹਿਲਾਂ ਆਉਣ ਤੇ ਸਵਾਗਤ ਕਰਦੇ ਹਾਂ ਤੇ ਜੀ ਆਇਆਂ ਕਹਿੰਦੇ ਹਾਂ ਤੇ ਬਹੁਤ ਜਿਹੜੀ ਸੇਵਾ ਕਰ ਰਹੇ, ਵਧੀਆ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਕਿ ਤੁਸੀਂ ਜਿਹੜੀਆਂ Khalsa Aid ਰਾਹੀਂ ਸੇਵਾਵਾਂ ਕਰ ਰਹੇ ਹੋ, ਉਹ ਸੇਵਾਵਾਂ ਤੋਂ ਪਹਿਲਾਂ ਅਸੀਂ ਥੋੜ੍ਹਾ ਜਿਹਾ ਪਰਸਨਲ ਨਿੱਜੀ ਜਾਣਕਾਰੀ ਚਾਹਾਂਗੇ ਕਿ ਤੁਸੀਂ ਭਾਈ ਸਾਹਿਬ ਆਪਣੇ ਬਾਰੇ ਸੰਖੇਪ ਜਾਣਕਾਰੀ ਦਿਓ ਕਿ ਤੁਹਾਡਾ ਪਿਛੋਕੜ ਕੀ ਆ, ਪਿੱਛੋਂ ਪੰਜਾਬ ਤੋਂ ਕਿੱਥੋਂ ਆ ਤੇ ਕਦੋਂ ਤੋਂ ਤੁਸੀਂ ਇੱਥੇ ਆਏ ਹੋ? ਹਾਂਜੀ।
ਹਾਂਜੀ, ਅਸੀਂ ਪੰਜਾਬ ਤੋਂ 1981 'ਚ ਇੱਥੇ ਆਏ ਸੀਗੇ।
ਹਾਂਜੀ।
ਅਪ੍ਰੈਲ 1981 'ਚ। ਸਾਡਾ ਬਚਪਨ ਨਿੱਕਾ ਜਿਹਾ ਪਿੰਡ ਆ ਹੁਸ਼ਿਆਰਪੁਰ ਦੇ ਕੋਲ, ਮੁੰਡੀਆਂ ਜੱਟਾਂ, ਬੁੱਲੋਵਾਲ ਦੇ ਰਸਤੇ ਤੇ ਹੁਸ਼ਿਆਰਪੁਰ ਦੇ ਰਸਤੇ ਵਿੱਚ ਆ।
ਜੀ। ਹਾਂਜੀ। ਠੀਕ ਆ।
ਤੇ ਉਹ ਜਦੋਂ ਬਚਪਨ ਸਾਨੂੰ ਕਦੀ ਭੁੱਲਦਾ ਨਹੀਂ ਗਾ।
ਠੀਕ। ਕਿੰਨੀ ਕੁ ਉਮਰ 'ਚ ਆ ਗਏ ਸੀ ਤੁਸੀਂ?
ਅਸੀਂ ਸਾਢੇ ਕੁ ਗਿਆਰਾਂ, ਪੌਣੇ ਕੁ 12 ਸਾਲ ਦੇ ਸੀਗੇ।
ਠੀਕ ਹੈ ਜੀ।
ਸੋ ਜਿੱਦਾਂ ਸਾਰਾ ਕੁਝ ਪਿੰਡ 'ਚ, ਜਿੱਦਾਂ ਪੱਠੇ ਪਾਉਣੇ ਪਸ਼ੂਆਂ ਨੂੰ, ਸਕੂਲ ਜਾਣਾ, ਸੇ ਸਾਨੂੰ ਸਾਰਾ ਕੁਝ ਸਾਡਾ ਵੀ ਯਾਦ ਆ।
ਠੀਕ।
ਤੇ ਅਸੀਂ ਇਹ ਕਹਿੰਦੇ ਵੀ ਜਿਹੜੇ ਇੱਥੇ ਬੱਚੇ ਆ ਉਹਨੂੰ ਪਤਾ ਨਹੀਂ ਵੀ ਬਚਪਨ ਪਿੰਡਾਂ ਦੇ ਕੀ ਹੁੰਦੇ ਆ। ਸੋ ਅਸੀਂ ਇਹਦਾ ਬੜਾ ਆਪਣੇ ਮਾਣ ਆ ਵੀ ਸਾਡਾ ਬਚਪਨ ਪਿੰਡ 'ਚ ਸੀਗਾ।
ਠੀਕ ਆ। ਸੋ ਪੜ੍ਹਾਈ ਤੁਸੀਂ ਇੱਥੇ ਆਣ ਕੇ ਕੀਤੀ ਹੈ, ਦਾ ਮਤਲਬ ਮੇਨਲੀ ਜੀ ਗੱਲ ਸਕੂਲ ਦੀ?
ਇੱਥੇ ਕੀਤੀ, ਪਰ ਤਾਂ ਵੀ ਅਸੀਂ ਜਿੱਦਾਂ ਭਈ ਧਿਆਨ ਜ਼ਿਆਦਾ ਇੰਨਾ ਨਹੀਂ ਸੀਗਾ ਸਕੂਲ ਦੇ ਵਿੱਚ, ਕਿਉਂਕਿ ਕਾਫੀ ਜਿੱਦਾਂ ਬਈ ਇੱਥੋਂ ਐਡਜਸਟ ਕਰਨਾ ਪਿਆ, ਇਹ ਬੋਲੀ ਸਿੱਖਣੀ ਪਈ, ਸਾਰੇ ਆਪਣੇ ਦੋਸਤ ਛੱਡ ਕੇ ਮੁੜ ਕੇ ਦੋਸਤ ਬਣਾਉਣੇ ਪਏ।
ਠੀਕ ਹੈ। ਹਾਂਜੀ।
ਅਤੇ ਕਾਫੀ ਜਿੱਦਾਂ ਭਈ ਕਹਿ ਲਓ ਭਈ ਡਿਫੀਕਲਟ ਚੇਂਜ ਸੀਗਾ ਇਸ ਉਮਰ ਦੇ ਵਿੱਚ ਕੋਈ 12-13 ਸਾਲ ਨੂੰ ਇੱਥੇ ਲਿਆਉਣਾ, ਇਹ ਕਾਫੀ ਜਿੱਦਾਂ ਭਈ ਸ਼ੌਕ ਹੋ ਜਾਂਦਾ ਸਿਸਟਮ ਨੂੰ।
ਹਾਂਜੀ। ਹਾਂਜੀ। ਠੀਕ ਆ। ਮਾਤਾ ਪਿਤਾ ਦਾ ਕੀ ਨਾਂ ਹੈ ਜੀ ਆਪਣਾ?
ਹਾਂਜੀ।
ਮਾਤਾ ਪਿਤਾ ਜੀ ਦਾ ਕੀ ਨਾਂ ਹੈ?
ਹਾਂਜੀ, ਮਾਤਾ ਗੁਰਮੀਤ ਕੌਰ ਅਤੇ ਡੈਡੀ ਸਾਡਾ ਮਿੱਤਰ ਸਿੰਘ।
ਹਾਂਜੀ। ਠੀਕ ਹੈ ਜੀ, ਸਭ ਵਧੀਆ।
ਹਾਂਜੀ,
ਤੇ ਇੰਗਲੈਂਡ ਆਣ ਕੇ ਕਿੱਦਾਂ ਤੁਸੀਂ ਕੀ ਕੀ ਕਾਰੋਬਾਰ ਕੀਤਾ, ਕਿੱਥੇ ਰਹੇ?
ਇੰਗਲੈਂਡ ਆ ਕੇ ਫਿਰ ਇੱਥੇ ਸਿੱਧਾ ਮੈਂ ਰੀਟੇਲ ਜਿੱਦਾਂ ਪਈ ਸੇਲਜ਼ਮੈਨ, ਅਤੇ ਫਿਰ 88 ਦੇ ਵਿੱਚ ਮੈਂ ਇੱਥੇ ਏਅਰ ਫੋਰਸ ਜੁਆਇਨ ਕੀਤੀ, ਪਰ ਮੇਰੀ ਸੱਜੀ ਅੱਖ ਬਹੁਤ ਖਰਾਬ ਆ।
ਹਾਂਜੀ। ਹਾਂਜੀ।
ਉਹ ਕਹਿੰਦੇ ਵੀ ਤੁਸੀਂ ਜੇ ਕਰ ਸਕਦੇ ਪਰ ਡੈਸਕ ਦੀ ਜੋਬ ਕਰ ਸਕਦੇ, ਪਰ ਤੁਸੀਂ ਮੋਹਰੇ ਜਿੱਦਾਂ ਪਈ ਫੌਜੀ ਦੀ ਜੋਬ ਨਹੀਂ ਕਰ ਸਕਦੇ, ਫੀਲਡ ਦੇ ਵਿੱਚ ਨਹੀਂ ਕਰ ਸਕਦੇ।
ਅੱਛਾ ਜੀ। ਹਾਂ ਹਾਂ ਹਾਂ।
ਫਿਰ ਉਹ ਮੈਂ ਕਰਨਾ ਚਾਹੁੰਦਾ ਸੀਗਾ।
ਹਾਂਜੀ।
ਫਿਰ ਸੇਲਸ ਪੈ ਗਿਆ। ਸੇਲਸ ਦੇ ਵਿੱਚ ਆ ਕੇ ਫਿਰ ਉੱਥੇ ਬੁੱਕ ਸ਼ੋਪ ਮੈਨੇਜਰ ਬਣ ਗਿਆ ਲੰਡਨ।
ਠੀਕ।
ਅਤੇ ਹੁਣ ਅਸੀਂ ਬਸ 10 ਸਾਲ ਖਾਲਸਾ ਜਦੋਂ 1999 ਵਿੱਚ ਲਾਈ ਸੀਗੀ, ਨਾਲੇ ਆਪਣਾ ਕੰਮ ਕਰੀ ਜਾਣਾ, ਨਾਲੇ ਮਿਸ਼ਨ ਕਰੀ ਜਾਣੀ ਅਤੇ ਨਾਲੇ ਖਾਲਸਾ ਜਿਹਦਾ ਵੀ ਹੌਲੀ ਹੌਲੀ ਪਾਲੀ ਜਾਣਾ।
ਹਾਂਜੀ। ਜੀ।
ਸੋ ਕਾਫੀ ਉਸ ਵੇਲੇ ਜੋਬਾਂ ਜੂਬਾਂ ਵੀ ਗਈਆਂ, ਕਿਉਂਕਿ ਕਈ ਆਪਣੇ ਇੰਪਲੋਇਰ ਤੁਹਾਨੂੰ ਤਾਂ ਵੀ ਨਹੀਂ ਦਿੰਦੇ ਭਈ ਤੁਸੀਂ ਇੰਨਾ ਬਾਹਰ ਜਾ ਸਕਦੇ ਆ।
ਹਾਂਜੀ। ਅੱਛਾ, ਤੁਸੀਂ Khalsa Aid ਦੀ ਗੱਲ ਕੀਤੀ ਹੈ, ਇਸ ਸੰਸਥਾ ਬਾਰੇ ਸਾਰੀ ਦੁਨੀਆ ਜਾਣਦੀ ਹੈ ਇਸ ਵੇਲੇ, ਸਾਰੇ ਬਹੁਤ ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ ਤੁਸੀਂ ਜਾ ਕੇ ਸੇਵਾਵਾਂ ਕਰਦੇ ਆ, ਤੇ ਇਹ ਸੰਸਥਾ ਬਣਾਉਣ ਦਾ ਖਿਆਲ ਕਿਵੇਂ ਆਇਆ, ਕਿੱਥੋਂ ਇਹ ਤੁਹਾਡੇ ਮਨ 'ਚ ਆਈ?
ਇਹ ਜਦੋਂ 1999 ਵਿੱਚ ਅਸੀਂ ਖਾਲਸਾ ਪੰਥ ਦੇ 300 ਸਾਲ ਮਨਾਉਂਦੇ ਸੀਗੇ, ਅਤੇ ਅਸੀਂ ਇਹ ਸੋਚਿਆ ਉਸ ਵੇਲੇ ਕੋਸੋਵੋ ਯੂਰਪ 'ਚ ਲੜਾਈ ਲੱਗੀ ਹੋਈ ਸੀਗੀ, ਅਤੇ ਸਾਨੂੰ TV 'ਤੇ ਦਿਸਦੇ ਸੀ ਲੋਕ ਨਿੱਕੇ ਨਿੱਕੇ ਜਿੱਦਾਂ ਪਈ ਖਾਣ ਪੀਣ ਲਈ, ਬ੍ਰੈਡ ਲਈ ਇਹ ਲੜਦੇ ਸੀਗੇ, ਖਾਣਾ ਨਹੀਂ ਸੀਗਾ, ਅਤੇ ਬਹੁਤ ਡਿਫੀਕਲਟ ਰਿਫਿਊਜੀਆਂ ਲਈ ਸੀ ਉਸ ਵੇਲੇ।
ਜੀ। ਹਾਂਜੀ। ਹਾਂਜੀ।
ਅਤੇ ਮਨ 'ਚ ਸੋਚ ਆਈ ਜਦੋਂ ਅਸੀਂ ਸਲੋਹ ਗੁਰਦੁਆਰੇ ਰੱਸੀਆਂ ਬੰਨ੍ਹਦੇ ਸੀ, ਰੱਸੇ ਬੰਨ੍ਹਦੇ ਸੀ ਟਰੱਕਾਂ ਨੂੰ, ਦੂਜੇ ਦਿਨ ਨਗਰ ਕੀਰਤਨ ਸੀਗਾ।
ਜੀ।
ਤੇ ਮੈਂ ਸੋਚੀ ਗਿਆ ਭਈ ਅਸੀਂ ਦੁਨੀਆ ਤੋਂ ਇਨਸਾਫ ਮੰਗਦੇ ਹਾਂ, ਅਸੀਂ ਦੁਨੀਆ ਕਹਿੰਦੇ ਸਾਨੂੰ ਪਛਾਣਦੇ ਨਹੀਂ ਗੇ, ਪਰ ਅਸੀਂ ਦੁਨੀਆ ਨੂੰ ਕੀ ਦਿੱਤਾ
ਹੂੰ ਹੂੰ
ਅਸੀਂ ਕੀ ਦਿੱਤਾ?
ਜੀ
ਤੇ ਸਾਡੀ ਕੀ ਦੇਣ ਆ? ਸਾਡੀ ਦੇਖੋ ਸਿੱਖੀ ਦੀ ਬਹੁਤ ਵੱਡੀ ਦੇਣ ਆ ਦੁਨੀਆ ਨੂੰ ਸੇਵਾ।
ਬਹੁਤ ਜ਼ਿਆਦਾ ਬੜਾ ਸਹੀ।
ਸਾਰੇ ਇੰਡੀਆ ਵਿੱਚ ਜਿੱਥੇ ਜਾਓ, ਜਿੱਥੇ ਗੁਰ ਲੰਗਰ ਚੱਲਦੇ, ਪਰ ਜਿੱਥੇ ਲੋੜ ਆ ਉੱਥੇ ਲੈ ਕੇ ਜਾਓ।
ਜੀ।
ਉੱਥੇ ਲੋੜ ਸੀ।
ਠੀਕ ਹੈ।
ਹਾਂਜੀ, ਫਿਰ ਅਸੀਂ ਕਿਹਾ ਭਈ ਇਹਦਾ ਨਾਂ ਰੱਖਣਾ ਖਾਲਸਾ, ਕਿਉਂਕਿ ਪਰਸਨਲੀ ਜਦੋਂ ਇਹ ਸੋਚ ਆਈ ਸੀ, ਅਸੀਂ Sikh ਏਡ ਰੱਖ ਸਕਦੇ ਸੀਗੇ, ਜੋ ਮਰਜ਼ੀ ਰੱਖ ਸਕਦੇ ਸੀ, ਜਾਣ ਕੇ Khalsa Aid ਰੱਖਿਆ, ਕਿਉਂਕਿ ਉਸ ਵੇਲੇ ਜਦੋਂ ਸਾਡਾ 84 ਦਾ ਹਮਲਾ ਹੋਇਆ, ਸਾਨੂੰ ਖਾਲਸੇ ਨੂੰ ਕਿਹਾ ਗਿਆ ਖਾਲਸਾ ਅੱਤਵਾਦੀ ਆ, ਤੇ ਅਸੀਂ ਕਿਹਾ ਨਹੀਂ, ਖਾਲਸਾ ਇਨਸਾਨੀਅਤ ਤੌਰ 'ਤੇ ਪੈਦਾ ਹੋਇਆ, ਖਾਲਸਾ ਅੱਤਵਾਦੀ ਨਹੀਂ ਗਾ।
ਹੂੰ ਹੂੰ
ਅਸੀਂ ਜਾਣ ਕੇ ਫਿਰ ਖਾਲਸਾ ਰੱਖਿਆ ਵੀ ਜਿੱਥੇ ਦੁਨੀਆ ਸੇਵਾ ਕਰਨੀ ਉੱਥੇ ਜਾ ਕੇ ਮੈਸੇਜ ਵੀ ਖਾਲਸਾ ਦੁਨੀਆ ਲਈ ਇੱਥੇ ਸਾਡੀ ਕੋਈ ਕੰਡੀਸ਼ਨ ਨਹੀਂ, ਅਸੀਂ 100% ਬਸ ਸੇਵਾ ਹੀ ਕਰਨ ਆਏ ਹਾਂ, ਤੇ ਖਾਲਸਾ ਤਿਆਰ ਬਰ ਤਿਆਰ, ਸੇਵਾ ਵਿੱਚ ਵੀ ਤੇ ਜੰਗ ਦੇ ਵਿੱਚ ਵੀ।
ਜੀ।
ਸੋ ਉਹ ਜਾਣ ਕੇ ਅਸੀਂ ਖਾਲਸਾ ਰੱਖਿਆ ਨਾ, ਫਿਰ Khalsa Aid, ਵੀ ਖਾਲਸੇ ਵੱਲੋਂ ਸਹਾਇਤਾ।
ਠੀਕ ਹੈ।
ਸੋ ਉਦੋਂ ਮੈਂ ਗੱਲ ਕੀਤੀ ਮੁੰਡਿਆਂ ਨਾਲ ਸਲਾਹ ਦੇ ਵਿੱਚ, ਤੇ ਮੈਂ ਕਿਹਾ ਇੱਦਾਂ ਕਰੀਏ ਵੀ ਲੈ ਕੇ ਚੱਲੀਏ ਉੱਥੇ, ਲੋੜ ਬਹੁਤ ਆ ਕੋਸੋ ਵਿੱਚ ਤੇ ਯੂਰਪ ਦੇ ਵਿੱਚ। ਫਿਰ ਇੱਥੋਂ ਫਿਰ ਇਹ ਆਈਡੀਆ ਸ਼ੁਰੂ ਹੋ ਗਿਆ ਤੇ ਹੁਣ ਸਾਨੂੰ 17 ਸਾਲ ਹੋ ਗਏ।
ਹਾਂਜੀ ਜੀ। ਠੀਕ ਹੈ। ਤੁਹਾਡੇ ਜਿਹੜੇ ਮੁੱਢਲੇ ਸੇਵਾਦਾਰ ਆ, ਜਿਹੜੇ ਫਾਊਂਡਰ ਸੀ, ਤੁਸੀਂ ਤੁਹਾਡੇ ਨਾਲ ਹੋਰ ਉਹ ਕੌਣ ਕੌਣ ਸੀ, ਕੋਈ ਜ਼ਿਕਰ ਕਰ ਸਕਦੇ ਆ?
ਹਾਂਜੀ, ਉਸ ਵੇਲੇ ਜਗਜੀਤ ਸਿੰਘ ਸੀ ਭਾਈ, ਇੱਥੇ ਹੁਣ ਡਰਬੀ ਮੇਰੇ ਖਿਆਲ ਰਹਿੰਦੇ ਆ, ਚਰਨਜੀਤ ਸਿੰਘ ਦੇ ਹੁਣ ਦੇ ਮੁੰਡੇ, ਬਲਜੀਤ ਸਿੰਘ,
ਹਾਂਜੀ,
ਨਹੀਂ, ਲੀਡਰ ਰਹਿੰਦੇ
ਹਾਂ ਲੀਡ ਬਲਜੀਤ ਸਿੰਘ ਹੁੰਦੇ ਸੀਗੇ।
ਉਹ ਇੱਥੇ, ਉਹ ਡਰ ਗਿਆ
ਹਾਂਜੀ, ਇੱਕ ਗੁਰਜੀਤ ਸਿੰਘ ਹੁੰਦੇ ਸੀਗੇ, ਸੁਖਵੀਰ ਸਿੰਘ ਟੰਡਾ, ਇੰਦਰਪਾਲ ਸਿੰਘ ਟੰਡਾ, ਪਰਮਿੰਦਰ ਸਿੰਘ ਬੈਂਸ, ਤੇ ਇਹ ਜਿਹੜੇ ਕੋਰ ਸੀ ਉਸ ਵੇਲੇ।
ਠੀਕ ਹੈ।
ਪਰ ਫਿਰ ਜਿੱਦਾਂ ਭਈ ਸਿਸਟਮ ਚੱਲੀ ਗਿਆ, ਟਾਈਮ ਨਿਕਲ ਗਿਆ, ਹੋਰ ਵੀ ਫਿਰ ਵਿੱਚੋਂ ਆ ਗਿਆ, ਕਿਉਂਕਿ ਇੱਥੇ ਜ਼ਿੰਮੇਵਾਰੀਆਂ ਬਹੁਤ ਹੁੰਦੀਆਂ ਪਰਿਵਾਰਾਂ ਦੀਆਂ।
ਸੰਗਤਾਂ ਹੋਰ ਜੁੜਦੀਆਂ ਗਈਆਂ ਜੀ। ਹਾਂਜੀ, ਤੁਸੀਂ ਪਰਿਵਾਰ ਦੀ ਗੱਲ ਕੀਤੀ ਤਾਂ ਤੁਸੀਂ ਆਪਣੇ ਪਰਿਵਾਰ ਨਾਲ, ਇਹ ਇੱਕ ਖਾਲਸਾ ਜਿਹੜਾ ਵੱਡਾ ਪਰਿਵਾਰ ਪੰਥ ਦਾ ਪਰਿਵਾਰ ਆ ਤੇ ਇੱਕ ਆਪਣਾ ਪਰਿਵਾਰ ਆ, ਉਹਨਾਂ ਦੋਵਾਂ ਨੂੰ ਤੁਸੀਂ ਕਿਵੇਂ ਦੋਨਾਂ ਨਾਲ ਨਾਲ ਚਲਾ ਰਹੇ ਆ?
ਸਮਾਂ ਕਿੱਦਾਂ
ਇਹ ਕਈ ਤਾਂ ਸਾਡੇ ਵਰਗੇ ਦਾ ਇੱਕ ਆਪਣਾ ਪਰਿਵਾਰ ਹੀ ਅਸੀਂ ਚਲਾ ਰਹੇ ਆ।
ਡਿਫੀਕਲਟ ਹੁੰਦਾ, ਪਰ ਤੁਹਾਨੂੰ ਸੋਚਣਾ ਪੈਣਾ ਵੀ ਤੁਹਾਡੀ ਮਿਸ਼ਨ ਕੀ ਆ, ਤੁਹਾਡੀ ਮਿਸ਼ਨ ਕੀ ਆ।
ਹਾਂਜੀ ਹਾਂਜੀ। ਹੂੰ
ਜੇ ਤੁਹਾਡੀ ਮਿਸ਼ਨ ਆ ਭਈ ਤੁਸੀਂ ਦੁਨੀਆ 'ਚ ਆਏ ਆ ਬਸ ਇੱਕ ਆਪਣਾ ਖਿਆਲ ਰੱਖਣ ਲਈ, ਫਿਰ ਤੁਸੀਂ ਘਰ ਤੋਂ ਬਾਹਰ ਵੀ ਨਹੀਂ ਜਾ ਸਕਦੇ।
ਹੂੰ ਹੂੰ
ਆ ਜਾ
ਜੀ।
ਜੇ ਤੁਸੀਂ ਕਹਿੰਦੇ ਵੀ ਤੁਹਾਨੂੰ ਦਰਦ ਆ, ਦੁੱਖ ਦਰਦ ਆ ਦੁਨੀਆ ਦੇ ਵਿੱਚ, ਤੁਹਾਡੇ ਪੰਥ ਨੂੰ ਕੀ ਹੋਇਆ, ਤੁਹਾਡੇ ਉੱਪਰ ਕੀ ਬੀਤਿਆ, ਕਿਉਂਕਿ ਸਾਡੇ ਉੱਪਰ ਬਹੁਤ ਬੀਤਿਆ 84 ਤੋਂ ਮਗਰੋਂ।
ਹੂੰ ਸਹੀ ਗੱਲ।
ਸਾਡੇ ਆਪ ਮੇਰਾ ਖਾਸ ਦੋਸਤ ਸੀ ਪਿੰਡ ਦੇ ਵਿੱਚ, ਤੇ ਪਹਿਲਾਂ ਮੈਂ ਮੋਨਾ ਹੁੰਦਾ ਸੀਗਾ, 96 ਲੱਗਾ ਪਤਾ ਮੈਨੂੰ ਪਈ ਉਹਨੂੰ 89 'ਚ ਉਹਨੂੰ ਕਿੱਦਾਂ ਤਸੀਹੇ ਦੇ ਦੇ ਕੇ ਮਾਰਿਆ, ਚਰਨਜੀਤ ਸਿੰਘ ਚੰਨੀ, ਪਿੰਡ ਮੁੰਡੀਆਂ ਜੱਟਾਂ।
ਹਾਂਜੀ, ਸੁਣਿਆ।
ਤੇ ਉਹਦਾ ਬਹੁਤ ਬੜਾ ਅਸਰ ਹੋਇਆ ਮੇਰੇ ਉੱਪਰ। ਫਿਰ ਮੈਂ ਦੂਜੇ ਦਿਨ ਪੱਗ ਬੰਨ੍ਹ ਕੇ ਗਿਆ ਕੰਮ 'ਤੇ, ਪਹਿਲਾਂ ਬਿਲਕੁਲ ਦਾੜ੍ਹੀ ਸਿਰ ਰਗੜਿਆ ਹੁੰਦਾ ਸੀਗਾ। ਫਿਰ ਉਹ ਚਰਨਜੀਤ ਸਿੰਘ ਚੰਨੀ ਇੱਧਰ ਲੈ ਕੇ ਆਇਆ ਮੈਨੂੰ, ਕਿਉਂਕਿ ਸਾਡੀ ਜਿਹੜੇ ਦੁੱਖ ਆ, ਸਾਡੇ ਵਿੱਚ ਦਰਦ ਆ, ਉਹ ਜੇ ਤੁਸੀਂ ਕੁਛ ਕਰ ਨਹੀਂ ਸਕਦੇ ਪੋਜ਼ੀਟਿਵ, ਨਾਅਰੇ ਸਾਰੇ ਲਾ ਸਕਦੇ ਆ, ਅਸੀਂ ਮੁਜ਼ਾਹਰੇ ਜਿੰਨੇ ਮਰਜ਼ੀ ਕਰ ਲਓ, ਜਦ ਤੱਕ ਤੁਸੀਂ ਆਪਣੇ ਇੰਸਟੀਟਿਊਸ਼ਨ ਨਹੀਂ ਬਣਾਉਂਦੇ ਦੁਨੀਆ ਦੇ ਵਿੱਚ, ਜਾਂ ਸੇਵਾ ਦੇ ਹੋਣ ਜਾਂ ਮੈਡੀਕਲ ਹੋਣ ਜਾਂ ਕੁਛ ਹੋਰ ਹੋਵੇ, ਤੁਸੀਂ ਮੂਵ ਹੋ ਨਹੀਂ ਸਕਦੇ। ਜਿਹੜਾ ਯਹੂਦੀਆਂ ਤੋਂ ਤੁਸੀਂ ਸਿੱਖੋ, ਆਪਣੀ ਇੰਸਟੀਟਿਊਸ਼ਨ ਬਣਾਓ। ਜਿਹੜੇ ਇੰਸਟੀਟਿਊਸ਼ਨ ਬਣੇ ਆ ਤੁਸੀਂ ਉਹਦੀ ਕਾਪੀ ਨਾ ਕਰੋ, ਕਿਉਂਕਿ ਤੁਸੀਂ ਉਹਨੂੰ ਕਮਜ਼ੋਰ ਕਰਦੇ ਆ, ਉਹਨੂੰ ਤਕੜਾ ਕਰੋ।
ਹੂੰ ਜੀ। ਹਾਂਜੀ,
ਥਾਂ ਥਾਂ 'ਤੇ ਡਿਫਰੈਂਟ ਲੈਵਲ 'ਤੇ ਡਿਫਰੈਂਟ ਸੇਵਾ ਥਰੂ 'ਤੇ ਤੁਸੀਂ ਇੰਸਟੀਟਿਊਸ਼ਨ ਬਣਾਓ। ਹੁਣ ਖਾਲਸਾ Aid ਇੰਸਟੀਟਿਊਸ਼ਨ ਬਣ ਗਿਆ ਇੱਕ, ਸਾਰੀ ਦੁਨੀਆ 'ਚ ਪਿਆਰ
ਠੀਕ ਹੈ
ਸਾਰੇ ਦਿਨ ਪਿਆ
ਆ, ਸਿੱਖਿਆ ਦੇ ਵਿੱਚ ਪਿਆਰ ਆ ਵੀ ਕੀ ਆ ਖਾਲਸਾ ਜੋ ਕਹਿੰਦੇ ਕਰਦੇ ਆ। ਸੋ ਇਹ ਤੁਹਾਨੂੰ ਚੂਜ਼ ਕਰਨਾ ਪੈਣਾ।
ਜੀ।
ਸਾਡੇ ਜਿਹੜੇ ਸਿੰਘ ਸ਼ਹੀਦੀਆਂ ਪਾ ਗਏ ਆ, ਬੱਚੇ ਨਿੱਕੇ ਨਿੱਕੇ ਛੱਡ ਕੇ ਗਏ ਆ, ਅਸੀਂ ਸ਼ਹੀਦੀਆਂ ਥੋੜ੍ਹਾ ਪਾਉਣ ਗਏ, ਤਾਂ ਸੇਵਾ ਨੂੰ ਤੁਰੇ ਆ। ਜੇ ਅਸੀਂ ਇਹ ਵੀ ਨਹੀਂ ਕਰ ਸਕਦੇ ਫਿਰ ਸਾਡਾ ਕੀ ਫਾਇਦਾ?
ਠੀਕ ਹੈ, ਧੰਨਵਾਦ ਜੀ। ਅਗਲਾ ਸਵਾਲ ਹੈ ਜੀ, ਇਹ Khalsa Aid ਨੂੰ ਤੁਸੀਂ ਆਰਗੇਨਾਈਜ਼ ਕਿਵੇਂ ਕਰਦੇ? ਮੇਰਾ ਮਤਲਬ ਆ ਸੇਵਾਦਾਰ ਕਿਵੇਂ ਲਏ ਜਾਂਦੇ ਆ, ਵੀ ਤੁਹਾਡੇ ਕੋਲ ਵਲੰਟੀਅਰ ਸੇਵਾਦਾਰ ਕਿੰਨੇ ਆ ਕਿ ਤਨਖਾਹਦਾਰ ਕਿੰਨੇ ਆ?
ਹਾਂਜੀ, ਜਿੱਦਾਂ ਇੰਗਲੈਂਡ ਦੇ ਵਿੱਚ ਜਦੋਂ ਹੜ੍ਹ ਆਏ ਸੀਗੇ ਫਰਵਰੀ 2014 ਦੇ ਵਿੱਚ ਵੀ ਅਤੇ ਪਿਛਲੇ ਸਾਲ ਵੀ, ਸਾਡੇ ਇੱਕਦਮ 100, 150, 200 ਸੇਵਾਦਾਰ ਤਿਆਰ ਸੀਗਾ।
ਹਾਂਜੀ ਹਾਂਜੀ,
ਸੋ ਅਸੀਂ ਐਨੀ ਟਾਈਮ ਮੇਰੇ ਖਿਆਲ 150, 200 ਸੇਵਾਦਾਰ ਘੱਟ ਤੋਂ ਘੱਟ ਇਕੱਠਾ ਕਰ ਸਕਦੇ ਜਦੋਂ ਲੋੜ ਹੁੰਦੀ।
ਠੀਕ
ਪੰਜਾਬ ਦੇ ਵਿੱਚ ਸਾਡੇ ਸੇਵਾਦਾਰ ਬਹੁਤ ਚੜ੍ਹਦੀ ਕਲਾ, ਜਿੱਥੇ ਵੀ ਡਿਜ਼ਾਸਟਰ ਨੇਪਾਲ ਹੋਇਆ ਜਾਂ ਕਸ਼ਮੀਰ ਹੋਇਆ, ਪਤਾ ਨਹੀਂ ਕਿੰਨੇ ਦਰਜਨ ਇਕੱਠੇ ਇੱਕਦਮ ਹੋ ਜਾਂਦੇ ਆ।
ਜੀ।
ਸੋ ਉੱਥੇ ਬਹੁਤ ਸਾਡਾ ਸਟਰੈਂਥ ਆ ਇੰਡੀਆ ਵਿੱਚ ਵੀ ਅਤੇ ਨੋਰਥ ਅਮਰੀਕਾ ਵਿੱਚ, ਯੂਰਪ ਵੀ ਥੋੜ੍ਹੇ ਸੇਵਾਦਾਰ ਹੈਗੇ ਆ। ਪਰ ਜਿਹੜੇ ਸਾਡੇ ਹੈੱਡਕੁਆਟਰ ਆ ਯੂਕੇ ਵਿੱਚ, ਸਾਡੇ ਦੋ ਫੁੱਲ ਟਾਈਮ, ਦੋ ਪਾਰਟ ਟਾਈਮਰ ਆ। ਪਰ ਹੁਣ ਸਾਨੂੰ ਐਕਸਪੈਂਸ਼ਨ ਕਰਨੀ ਪੈਣੀ, ਸਾਡਾ ਨਿੱਕਾ ਜਿਹਾ ਕਮਰਾ ਆ।
ਹਾਂਜੀ
ਪਰ ਹੁਣ ਜੇ ਤੁਸੀਂ ਬਿਲਡਿੰਗ ਲੈਣੀ, ਬਿਲਡਿੰਗ ਬਹੁਤ ਮਹਿੰਗੀ ਆ, ਜੇ ਕਿਰਾਇਆ ਲੈਣਾ, ਕਿਰਾਇਆ ਬਹੁਤ ਮਹਿੰਗਾ ਆ।
ਜੀ
ਹੁਣ ਮਾੜਾ ਜਿਹਾ ਅਸੀਂ ਫਸੇ ਪਏ ਕਿੱਦਾਂ ਕਰਨਾ ਵਧਾਉਣਾ, ਕਿਉਂਕਿ ਸਾਨੂੰ ਹੁਣ ਦੋ ਤਿੰਨ ਬੰਦੇ ਹੋਰ ਚਾਹੀਦੇ ਫੁੱਲ ਟਾਈਮ।
ਜੀ। ਹੈੱਡ ਆਫਿਸ ਕਿੱਥੇ ਹੈ ਜੀ ਆਪਣਾ?
ਸਲੋ ਦੇ ਵਿੱਚ ਆ, ਪਰ ਸਾਨੂੰ ਹੁਣ ਦੋ ਤਿੰਨ ਬੰਦੇ ਦੀ ਬਹੁਤ ਜ਼ਰੂਰੀ, ਕਿਉਂਕਿ ਜਿੱਦਾਂ ਸੰਸਥਾ ਵੱਧਦੀ ਆ, ਹੁਣ ਦੁਨੀਆ ਸਾਨੂੰ ਸੱਦਦੀ ਆ, ਸੇਵਾ ਕਰੋ, ਸਾਡੀ ਮਦਦ ਕਰੋ।
ਸਲੋ ਵਿੱਚ, ਹਾਂਜੀ ਜੀ।
ਪਰ ਅਸੀਂ ਹੁਣ ਮਾੜਾ ਜਿਹਾ ਹੁਣ ਇੱਥੇ ਫਸੇ ਵੀ ਕਿੱਦਾਂ ਅਸੀਂ ਰੈਂਟ ਕਰਨਾ ਜਾਂ ਜੇ ਖਰੀਦਣਾ, ਮਹਿੰਗਾਈ ਬਹੁਤ ਆ। ਪਰ ਇਸ ਵੇਲੇ ਸਾਡੀ ਟੀਮ ਐਕਸਪੈਂਡ ਹੋਣੀ ਹੋਰ, ਸ਼ਾਇਦ ਐਂਡ ਆਫ this year 2016 ਦੇ ਵਿੱਚ ਸਾਡੀ ਟੀਮ ਦੇ ਵਿੱਚ ਚਾਰ ਫੁੱਲ ਟਾਈਮ ਹੋਣ ਅਤੇ ਦੋ ਪਾਰਟ ਟਾਈਮ ਹੋਣ।
ਇਸ ਵੇਲੇ ਪੰਜਾਬ ਵਿੱਚ ਕਿਹੜੇ ਕਿਹੜੇ ਪ੍ਰੋਜੈਕਟ ਚੱਲ ਰਹੇ ਆ?
ਪੰਜਾਬ ਦੇ ਵਿੱਚ ਅਸੀਂ 2010 ਤੋਂ ਸ਼ੁਰੂ ਕੀਤੇ ਸੀ ਪੈਨਸ਼ਨਾਂ ਜਿਹੜੇ ਸ਼ਹੀਦ ਪਰਿਵਾਰਾਂ ਲਈ, ਕਿਉਂਕਿ ਪਹਿਲਾਂ ਬਹੁਤ ਸੇਵਾ ਚੱਲੀ ਉਹਨਾਂ ਲਈ, ਫਿਰ 10-15 ਸਾਲ ਬਾਅਦ ਚੁੱਪਚਾਪ ਹੋ ਗਏ ਸਾਰੇ।
ਜੀ।
ਸੋ ਉਹ ਅਸੀਂ ਵੀ ਜਿੱਦਾਂ ਪਈ, ਜਿੱਦਾਂ ਤੁਹਾਨੂੰ ਪਤਾ ਹੈ, ਤੁਹਾਨੂੰ ਪਤਾ ਕਿੱਦਾਂ ਪਈ ਸੇਵਾ ਭੇਜਣੀ ਔਖੀ ਸੀਗੀ। ਸੋ ਅਸੀਂ ਰੈਗੂਲਰ ਪੈਨਸ਼ਨ ਲਾਤੀ। ਸਾਡੇ ਕੋਲ ਇਸ ਵੇਲੇ 250 ਪਰਿਵਾਰ ਆ ਜਿਹੜਾ 84 ਦੇ ਅਫੈਕਟਡ ਆ।
ਹੂੰ,
ਉਹਦੇ ਜਿੱਦਾਂ ਪਈ ਹਰ ਮਹੀਨੇ 3000 ਰੁਪਈਏ ਦੀ ਪੈਨਸ਼ਨ ਮਿਲਦੀ ਉਹਨਾਂ ਨੂੰ।
ਹਰੇਕ ਪਰਿਵਾਰ।
ਹਾਂਜੀ, ਅਤੇ ਜੇ ਕੋਈ ਮੈਡੀਕਲ ਹੋਵੇ, ਮੈਡੀਕਲ ਕਰਾਵਾਂਗੇ। ਘਰ ਵੀ ਬਣਾਉਂਦੇ ਅਸੀਂ, 25-30 ਘਰ ਵੀ ਬਣਾ ਹਟੇ ਹਾਂ। ਅਤੇ ਉਹਦੇ ਵਿੱਚ ਪੰਜਾਬ 'ਚ ਸਾਡੇ ਟਿਊਸ਼ਨ ਸੈਂਟਰ ਆ, ਗੁਰਮਤਿ ਪ੍ਰਚਾਰ ਸੈਂਟਰ ਆ, ਦੋ ਸਕੂਲ ਆ, ਇੱਕ ਸਕੂਲ ਪਟਿਆਲੇ ਆ, ਹੁਣ ਇੱਕ ਸਕੂਲ ਅਸੀਂ ਪਿੰਡ ਕਾਕੜਾ ਉੱਥੋਂ ਦੇ ਆ, ਕਾਕੜਾ ਉੱਧਰ ਸੰਗਰੂਰ ਵੱਲ। ਇਹ ਵੀ ਦੋ ਸਕੂਲ ਦਾ ਖਰਚਾ ਬਹੁਤ ਆ, ਕਿਉਂਕਿ 84 ਮਗਰੋਂ ਐਜੂਕੇਸ਼ਨ ਅਤੇ ਹੈਲਥ ਦਾ ਸਿਸਟਮ ਬਹੁਤ ਡਾਊਨ ਹੋ ਗਿਆ ਪੰਜਾਬ 'ਚ।
ਬਹੁਤ ਡਾਊਨ, ਬਹੁਤ ਡਾਊਨ।
ਐਜੂਕੇਸ਼ਨ ਸਿਸਟਮ ਦਾ ਸੱਤਿਆਨਾਸ਼ ਕਰਤਾ ਉਹਨਾਂ ਨੇ, ਕਿਉਂਕਿ ਜਿਹੜੇ ਪੜ੍ਹੇ ਲਿਖੇ ਸੀਗੇ ਉਹ ਛੱਡ ਕੇ ਚਲ ਗਏ ਸਟੇਟ ਨੂੰ।
ਪੰਜਾਬ ਛੱਡ ਗਏ,
ਹਾਂਜੀ, ਸੋ ਉਹ ਅਸੀਂ ਕੌਂਸਟਰੇਟ ਕਰਦੇ, ਇਹ ਨਹੀਂ ਕਹਿੰਦੇ ਭਈ ਸਕੂਲ ਖੋਲ੍ਹਤਾ ਲਓ ਜੀ, ਨਹੀਂ, ਅਸੀਂ ਉਹਨੂੰ ਕੌਂਸਟਰੇਟ ਕਰਦੇ ਐਕਸਲੈਂਸ ਹੋਵੇ ਉਹਦੇ ਵਿੱਚ। ਹੁਣ ਜਦੋਂ ਕੋਈ ਕਈ ਈਸਾਈ ਆ ਬੰਦੇ ਖੋਲ੍ਹਦੇ ਸਕੂਲ, ਉਹਦੀ ਪੜ੍ਹਾਈ ਲਿਖਾਈ ਬਹੁਤ ਚੰਗੀ ਆ, ਉਹ ਸਾਡੇ ਬੰਦੇ ਕਹਿੰਦੇ ਸਾਡੇ ਬੱਚੇ ਕਨਵੈਂਟ ਜਾਂਦੇ ਆ। ਅਸੀਂ ਉਹ ਲੈਵਲ ਜਿਹੜੇ ਖਾਲਸਾ ਸਕੂਲ ਉਹ ਲੈਵਲ 'ਤੇ ਲੈ ਕੇ ਜਾਣਾ ਚਾਹੁੰਦੇ ਭਈ ਹਾਈ ਲੈਵਲ 'ਤੇ ਹੋਣ। ਅਤੇ ਹਰ ਮਹੀਨੇ ਅਸੀਂ 10 ਲੱਖ ਰੁਪਈਆ ਸਾਈਡ 'ਤੇ ਕੀਤਾ ਆ ਭਈ ਜੇ ਕੋਈ ਗਰੀਬ ਦਾ ਕੋਈ ਐਮਰਜੈਂਸੀ ਇਲਾਜ ਕਰਾਉਣਾ ਹੋਵੇ, ਉਹ ਵੀ ਇਲਾਜ ਵੀ ਬਹੁਤ ਚੱਲ ਰਿਹਾ ਇਸ ਵੇਲੇ।
ਠੀਕ ਹੈ ਜੀ। ਹੂੰ ਹੂੰ, ਠੀਕ ਹੈ। ਹਾਂਜੀ, ਤੇ ਕੀ ਪੰਜਾਬ ਤੋਂ ਬਾਹਰ ਵੀ ਕੋਈ ਸੇਵਾਵਾਂ ਚੱਲ ਰਹੀਆਂ ਤੇ ਕਿਹੜੇ ਕਿਹੜੀਆਂ ਬਾਹਰਲੇ ਸੂਬਿਆਂ 'ਚ, ਕਹਿਣ ਦਾ ਮਤਲਬ ਭਾਰਤ ਵਿੱਚ?
ਹਾਂਜੀ, ਪੰਜਾਬ ਦੇ ਵਿੱਚ ਪਹਿਲਾਂ ਪੰਜਾਬ ਦੇ ਵਿੱਚ ਮੈਂ ਧੰਨਵਾਦ ਕਰਦਾ ਆਪਣੀ ਟੀਮ ਦਾ, ਪਰ ਭਾਈ ਅਮਰਪ੍ਰੀਤ ਸਿੰਘ ਬਹੁਤ ਹੀ ਚੜ੍ਹਦੀ ਕਲਾ ਉੱਥੇ ਲੀਡ ਕਰ ਰਿਹਾ ਟੀਮ 'ਤੇ।
ਜੀ। ਇਹ ਅਮਰਪ੍ਰੀਤ ਸਿੰਘ, ਹਾਂਜੀ ਜੀ
ਅਮਰਪ੍ਰੀਤ ਸਿੰਘ ਹੁਣੀ ਪਟਿਆਲੇ ਤੋਂ, ਉਹ ਬਹੁਤ ਚੜ੍ਹਦੀ ਕਲਾ ਅਤੇ ਨਾਲ ਉਹਦੇ ਸੇਵਾਦਾਰ ਅਤੇ ਜਿਹੜੇ EMPLOYEE absolutely ਬਹੁਤ ਹੀ ਚੰਗਾ ਕੰਮ ਕਰ ਰਹੇ ਆ। ਉਹ ਤੋਂ ਬਗੈਰ ਅਸੀਂ ਜਦੋਂ ਵੀ ਚੱਲ ਨਹੀਂ ਸਕਦੇ ਸੀ, ਸੋ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ।
ਜੀ।
ਪਿਛਲੇ 9-10 ਮਹੀਨੇ ਵਿੱਚ ਤੁਹਾਨੂੰ ਪਤਾ ਵੀ ਨੇਪਾਲ ਦੇ ਵਿੱਚ ਬਹੁਤ ਵੱਡੀ ਸੇਵਾ ਚੱਲੀ।
ਜੀ।
ਇਸ ਵੇਲੇ ਇਰਾਕ 'ਚ ਚੱਲ ਰਹੀ ਸੇਵਾ। ਹੁਣ ਅਸੀਂ ਅਗਲੇ ਹਫ਼ਤੇ ਫੇਰ ਮੈਂ ਜਾ ਰਿਹਾ, ਸਾਡੀ ਟੀਮ ਜਾ ਰਹੀ ਆ।
ਜੀ।
ਉੱਥੇ ਹਰ ਮਹੀਨੇ 10 ਤੋਂ 13,000 ਡਾਲਰ ਦਾ ਲੰਗਰ ਲੈ ਕੇ ਜਾਈਦਾ ਬਾਰਡਰ ਸੀਰੀਆ ਦੇ ਵਿੱਚ, ਜਿੱਥੇ ਕੋਈ ਪਹੁੰਚਦਾ ਨਹੀਂਗਾ। ਉਹ ਲੰਗਰ ਦੀ ਬਹੁਤ ਲੋੜ ਹੈ। ਇਹ ਯਜ਼ੀਦੀ ਰੈਫਿਊਜੀ ਆ, ਜਿਹਨੇ ਆਈਸਿਸ ਨੇ ਬਹੁਤ ਕਹਿਰ ਕੀਤਾ ਉੱਪਰ। ਹਾਲੇ ਤੱਕ ਵੀ 3000 ਕੁੜੀਆਂ ਫੜੀਆਂ ਇਹਨਾਂ ਨੇ, ਛੱਡਦੇ ਨਹੀਂ ਗੇ। ਉਹ ਹੁਣ ਸਾਨੂੰ ਮੈਸੇਜ ਆਇਆ, ਕੱਲ੍ਹ ਹੀ ਮੇਰੀ ਗੱਲ ਫੇਰ ਹੋਈ ਆ, ਸਾਡੇ ਲੰਗਰ ਚੱਲੀ ਜਾਂਦਾ, ਪਰ ਹੁਣ ਕੁੜੀਆਂ ਲੜਾਈ ਲੱਗੀ ਹੋਆ, ਕੁੜੀਆਂ ਉੱਥੋਂ ਐਸਕੇਪ ਹੋਇਆ ਜਾਂਦੀਆਂ। ਤੁਸੀਂ ਕੋਈ ਗਰੁੱਪ ਸ਼ੁਰੂ ਕਰਨਾ ਚਾਹੁੰਦੇ ਹੋ ਰੈਸਕਿਊ ਕਰਨ ਲਈ, ਪਰ ਜਦੋਂ ਕੁੜੀਆਂ ਆਉਗੀਆਂ ਬਾਰਡਰ 'ਤੇ, ਉਹਨੂੰ ਅਸੀਂ ਖਾਣਾ ਪੀਣਾ ਬੁਲਾਈਏ, ਉਹਨੂੰ ਬਿਲਡਿੰਗ ਦੀ ਰਹਿਣ ਬਹਿਣ ਨੂੰ। ਅਤੇ ਅਸੀਂ
ਨਾਲ ਕੋਈ Sikh ਦਾ ਲਿਟਰੇਚਰ ਵੀ ਨਾਲ ਲੈ ਕੇ ਜਾਂਦੇ ਹੁੰਦੇ ਜਾਂ ਨਹੀਂ ਜਾਂਦੇ?
ਨਹੀਂ, ਲਿਟਰੇਚਰ ਲੈ ਨਹੀਂ ਸਕਦੇ, ਪਰ ਸਾਨੂੰ ਪੁੱਛਦੇ ਆ। ਜੇ ਅਸੀਂ ਲਿਟਰੇਚਰ ਆ ਜਾਂਦੇ, ਉਹ ਨਹੀਂ ਕਹਿਣਾ ਤੁਸੀਂ ਸਾਨੂੰ ਬਦਲਣ ਆਏ ਆ, ਫਿਰ ਤੁਹਾਡੇ ਵੀ ਬੈਕਫਾਇਰ ਹੋ ਜਾਂਦਾ। ਉਹ ਸਾਨੂੰ ਪੁੱਛਦੇ ਤੁਸੀਂ ਕੌਣ ਆ, ਫਿਰ ਖੁਸ਼ ਹੁੰਦੇ, ਕਿਉਂਕਿ ਇੱਕ ਪਾਸੇ ਸਾਡਾ ਜਿਹੜਾ ਕੰਮ ਚੱਲਦਾ, ਇੱਕ ਪਾਸੇ ਸੀਰੀਆ ਆ, 1-2 ਕਿਲੋਮੀਟਰ ਦੂਜੇ ਪਾਸੇ ਅਸੀਂ ਆ। ਉਹ ਕਹਿੰਦੇ ਉਹ ਦਾੜੀਆਂ ਮਾੜੀਆਂ ਦਾੜੀਆਂ ਆ, ਤੁਸੀਂ ਚੰਗੀਆਂ ਦਾੜੀਆਂ ਆ, ਕਿਉਂਕਿ ਐਡੇ ਐਡੇ ਦਾੜੇ ਹੁੰਦੇ ਆਈਸਿਸ ਵਾਲਿਆਂ ਦੇ।
ਉਹ ਤਾਂ Khalsa Aid ਦੀ ਜਾਣਕਾਰੀ ਤਾਂ ਤੁਸੀਂ ਦਿਓਗੇ ਉਹਨਾਂ ਨੂੰ ਵੀ Khalsa Aid ਹੈ ਕੀ, ਉਹ ਤਾਂ ਦਿੰਦੇ ਹੋਵੋਗੇ ਨਾ।
ਸੋ ਬਿਲਕੁਲ ਬਿਲਕੁਲ ਬਿਲਕੁਲ। ਮੈਂ ਤਾਂ ਜਦੋਂ ਪਹਿਲੀ ਵਾਰ ਗਿਆ ਸੀ 2014 'ਚ, ਉਹਦੇ ਬਹੁਤ ਸਿਆਣੇ ਬੰਦੇ ਮੂਹਰੇ ਬੈਠੇ ਸੀ ਉੱਥੇ ਕੈਂਪ ਦੇ ਵਿੱਚ ਬਾਰਡਰ 'ਤੇ, ਅਤੇ ਉਹ ਮੈਨੂੰ ਕਹਿੰਦੇ, ਉਹ ਸਿਆਣਾ ਕਹਿੰਦਾ ਅਸੀਂ ਖੁਸ਼ ਹਾਂ, ਪਹਿਲੀ ਵਾਰੀ Sikh ਆਇਆ। ਮੈਂ ਕਿਹਾ ਪਹਿਲੀ ਵਾਰ ਨਹੀਂ ਇੱਥੇ ਆਇਆ, ਮੈਂ ਕਿਹਾ 500 ਸਾਲ ਪਹਿਲਾਂ ਤੁਹਾਡੇ ਇਰਾਕ 'ਚ ਇੱਕ Sikh ਹੋਰ ਆਇਆ ਸੀਗਾ, ਗੁਰੂ ਨਾਨਕ ਦੇਵ ਜੀ। ਉਹ ਨਹੀਂ ਸਾਨੂੰ ਭੇਜਿਆ ਸੁਨੇਹਾ ਉਹਨਾਂ ਦਾ ਸਰਬੱਤ ਦਾ ਭਲਾ। ਉਹ ਫਿਰ ਬੜੇ ਖੁਸ਼ ਹੋਏ ਭਈ ਅਸੀਂ ਸਾਡੀ ਕੋਈ ਕੰਡੀਸ਼ਨ ਹੀ ਨਹੀਂ ਗੀ, ਨਾ ਅਸੀਂ ਬਦਲਣਾ, ਨਾ ਧਰਮ ਦਾ ਕੋਈ ਕਰਦੇ ਉੱਥੇ ਜਾ ਕੇ ਉਹਨਾਂ ਦਾ, ਅਸੀਂ ਰਿਸਪੈਕਟ ਕਰਦੇ ਹਾਂ। ਉਹ ਹੁਣ ਸਾਨੂੰ ਆਪਣਾ ਸਮਝਦੇ ਆ। ਜਿੱਥੇ ਜਾਈਏ ਇੰਨਾ ਪਿਆਰ ਉੱਥੇ ਤੁਸੀਂ ਮੰਨ ਨਹੀਂ ਸਕਦੇ। ਅਸੀਂ ਚੈਲੰਜ ਕਰਦੇ ਹਾਂ, ਕੋਈ ਪੱਤਰਕਾਰ ਹੋਵੇ ਜਾ ਕੇ ਦੇਖੋ ਵੀ ਕਿੰਨਾ ਪਿਆਰ ਸਿੱਖਾਂ ਦਾ ਬਾਰਡਰ ਦੇ ਵਿੱਚ।
ਤੁਹਾਨੂੰ ਮੁਸ਼ਕਲਾਂ ਬਾਹਰਲੇ ਕੰਟਰੀ 'ਚ ਵੀ ਪੰਜਾਬ 'ਚ ਥੋੜ੍ਹੀ ਦੋਨੇ ਜਾਣਕਾਰੀ, ਉੱਥੇ ਤੁਹਾਨੂੰ ਮੁਸ਼ਕਲਾਂ ਕਿਹੜੀਆਂ ਆਉਂਦੀਆਂ ਹੋਰ?
ਸਾਨੂੰ ਪੰਜਾਬ 'ਚ ਬਹੁਤ ਹੁੰਦੀਆਂ ਮੁਸ਼ਕਲਾਂ। ਪੰਜਾਬ ਦੇ ਵਿੱਚ ਸੀਰੀਆ ਚੱਲ ਜਾਂਦੇ ਅੱਜ ਕੋਈ ਪ੍ਰੋਬਲਮ ਨਹੀਂ ਪੈਣੀ, ਜਾਂ ਇਰਾਕ ਚੱਲ ਜਾਈਏ, ਪੰਜਾਬ 'ਚ ਬਹੁਤ ਮੁਸ਼ਕਲਾਂ ਸਾਨੂੰ ਪੈਂਦੀਆਂ।
ਕਿਹੋ ਜਿਹੀਆਂ? ਹਾਂਜੀ। ਹਾਂਜੀ।
ਕਰਕੇ ਅਸੀਂ ਵੀ ਮੀਡੀਆ ਸਾਡੇ ਤੋਂ ਵੀ ਆਉਂਦੀਆਂ ਨੇ ਰਿਪੋਰਟਾਂ ਨੇ ਜੀ, ਆਹ ਸੰਸਥਾ ਨੇ ਸਾਨੂੰ ਪੈਸੇ ਨਹੀਂ ਦਿੱਤੇ, ਇਹਨੇ ਦੇ ਦਿੱਤੇ ਜੀ, ਇਹਨੇ ਦੇ ਦਿੱਤੇ, ਜਦ ਕਿ ਉਹਨਾਂ ਨੂੰ ਪੈਸੇ ਮਿਲ ਚੁੱਕੇ ਹੁੰਦੇ ਆ। ਫਿਰ ਵੀ ਤੁਹਾਨੂੰ ਇੱਦਾਂ ਦੀ, ਤੁਹਾਡੇ ਤੇ ਨਹੀਂ ਕੋਈ ਇੱਦਾਂ ਦੀ ਆਈ ਸਮੱਸਿਆ ਕਦੀ ਇੱਦਾਂ ਦੀ?
ਸਾਨੂੰ ਥਾਂ ਥਾਂ ਇੱਦਾਂ ਦੀਆਂ ਆਉਂਦੀਆਂ ਪੰਜਾਬ 'ਚ। ਪੰਜਾਬ ਦੇ ਵਿੱਚ ਦੋ ਗੱਲਾਂ ਆਉਂਦੀਆਂ, ਇੱਕ ਆਉਂਦੀ ਕਿ ਪਰਿਵਾਰ 'ਚ ਅਸੀਂ ਮਾਇਆ ਦੇ ਦੇਣੀ ਆ, ਅਤੇ ਦੂਜੇ ਦਿਨ ਕੋਈ ਹੋਰ ਚਲਾ ਗਿਆ, ਉਹਨੇ ਕਹਿਣਾ ਸਾਨੂੰ ਕਿਸੇ ਦਿੱਤੀ ਨਹੀਂ ਗੀ।
ਜੀ।
ਇਹ ਨਹੀਂ ਭਾਈ 90%, ਮੇਰੇ ਖਿਆਲ 50-60% ਹੋ ਸਕਦੇ ਆ, ਕਾਫੀ ਹਾਈ ਲੈਵਲ 'ਤੇ ਆ। ਅਤੇ ਦੂਜੇ ਪਾਸੇ ਜਿਹੜੇ ਆਪਣੀਆਂ ਸੰਸਥਾ ਕੋਈ ਨਵੀਆਂ ਖੁੱਲ੍ਹਦੇ ਆ ਜਾਂ ਆਪਣੇ ਕੋਈ ਪੋਲੀਟੀਕਲ ਪਾਰਟੀਆਂ ਹੋਣ, ਜਿਹਨੂੰ ਭਈ ਖਾਲਸਾ ਚੁੱਭਦੀ ਆ, ਉਹੀ ਜਾ ਕੇ ਪਰਿਵਾਰ ਤੋਂ ਝੂਠ ਵੀਡੀਓ ਪਾਈ ਜਾਣ ਸਾਡੇ ਖਿਲਾਫ। ਸੋ ਇਹ ਬਹੁਤ ਕਾਮਨ ਆ। ਸੋ ਸਾਨੂੰ ਸੋਚਣਾ ਪੈਣਾ ਵੀ ਜੇ ਕਿਸੇ
ਤੁਸੀਂ ਕੀ ਬਾਕੀ ਸੰਸਥਾ ਕੀ ਮੈਸੇਜ ਦੇਣਾ ਚਾਹੁੰਦੇ ਫਿਰ ਵੀ ਇਹੋ ਜਿਹੀ ਆਪਾਂ ਰਲ ਕੇ ਨਾ ਸੇਵਾ ਕਰਨ, ਉਹ ਵੀ ਸੇਵਾ ਕਰ ਤੁਸੀਂ
ਨਹੀਂ, ਅਸੀਂ ਤਾਂ ਸਾਰਿਆਂ ਨੂੰ ਸਪੋਰਟ ਕਰਦੇ, ਜੇ ਸਾਨੂੰ ਸਪੋਰਟ ਮੰਗੇ। ਅੱਜ ਸਾਨੂੰ ਕੋਈ ਕਹਿ ਦੇਵੇ ਭਈ ਆਹ ਪਰਿਵਾਰ ਆ, ਭਈ ਸਾਤੋਂ ਸੰਭਾਲ ਨਹੀਂ ਹੋਣਾ, ਤੁਸੀਂ ਇਹਦਾ ਘਰ ਬਣਾ ਦਿਓ ਜਾਂ ਮੈਡੀਕਲ ਕਰ ਦਿਓ, ਅਸੀਂ ਕਰਦੇ ਹਾਂ। ਸਾਡਾ ਮੈਸੇਜ ਇਹ ਸੰਸਥਾ ਨੂੰ ਆ, ਜੇ ਕੋਈ ਪਰਿਵਾਰ ਆਉਂਦਾ ਪਹਿਲਾਂ ਦੂਜੇ ਸਾਨੂੰ ਪੁੱਛੋ ਵੀ ਇਹਨੂੰ ਸਪੋਰਟ ਕਰ ਰਿਹਾ ਕਿ ਨਹੀਂ, ਜੇ ਕੋਈ ਸ਼ਹੀਦ ਪਰਿਵਾਰ ਆ।
ਨਹੀਂ ਕਰ
ਜੇ ਤੁਸੀਂ ਆਪਣਾ ਕੋਈ ਸੇਵਾ ਕਰਨੀ ਕਰੋ, ਪਰ ਇੱਕ ਦੂਜੀ ਕਾਪੀ ਨਾ ਕਰੋ। ਤੁਸੀਂ ਇੱਕ ਦੂਜੇ ਨੂੰ ਤੁਸੀਂ ਥੱਲੇ ਲਾਉਂਦੇ ਇੱਕ ਦੂਜੇ ਨੂੰ,
ਕਾਪੀ ਨਾ ਕਰੋ।
ਹੂੰ ਹੂੰ
ਫਿਰ ਲੜਾਈਆਂ ਹੁੰਦੀਆਂ, ਝਗੜੇ ਹੁੰਦੇ, ਫਿਰ ਬੇਇੱਜ਼ਤੀ ਸਾਡੀ ਆਪਣੀ ਹੁੰਦੀ ਸਾਰਿਆਂ ਦੀ।
ਜੀ ਜੀ
ਸੋ ਤੁਸੀਂ ਕਾਪੀ ਨਾ ਕਰੋ, ਤੁਸੀਂ ਆਪਣੇ ਕੰਮ 'ਤੇ ਤੁਰੀ ਜਾਓ। ਜੇ ਕੋਈ ਤੁਹਾਨੂੰ ਕੋਈ ਐਡਵਾਈਸ ਚਾਹੀਦਾ, ਕੋਈ ਲੋੜ ਆ, ਕੋਈ ਕਰਨਾ, ਅਸੀਂ ਤਿਆਰ ਹਾਂ।
ਮੇਰੇ ਫਿਰ ਐਕਸਪੀਰੀਅੰਸ, ਮੈਂ ਵੀ 10-20 ਕੁ ਸਾਲ ਦਾ ਸੀ ਵੀ ਸੇਵਾ ਥੋੜ੍ਹੀ ਬਹੁਤੀ ਕਰਦੇ ਰਹੇ ਹਾਂ Punjab Times ਵੱਲੋਂ ਆਪਣੇ ਪਰਿਵਾਰ ਦੇ ਤੌਰ 'ਤੇ ਜਾਂ ਕੋਈ ਸੰਗੀ ਸਾਥੀਆਂ ਦੇ ਸਹਿਯੋਗ ਦੇ ਨਾਲ।
ਹਾਂਜੀ,
ਉੱਥੇ ਲੋਕ ਇਹੀ ਵਾਰ-ਵਾਰ ਜੀ ਸਾਨੂੰ ਦੇਈ ਜਾਂਦੇ, ਤੁਸੀਂ ਸਾਡੇ ਨਾਂ ਦੇ ਪੈਸੇ ਇਕੱਠੇ ਕਰਦੇ ਆ, ਸਾਨੂੰ ਦਿੰਦੇ ਨਹੀਂ ਗੇ, ਤੁਸੀਂ ਉਹਦੀ ਦੁਰਵਰਤੋਂ ਕਰਦੇ ਆ। ਇਹਦੇ ਬਾਰੇ ਤੁਹਾਡੀ ਕੀ ਰਾਏ ਹੈਗੀ ਆ?
ਸਾਨੂੰ ਭਾਈ ਸਾਹਿਬ, ਸਾਡਾ ਕੋਈ ਸੇਵਾ ਪਹਿਲਾਂ ਕਰਦੇ ਹੁੰਦੇ ਸਿੰਘ, ਹੁਣ ਨਹੀਂ ਕਰਦੇ। ਹੁਣ ਪਰਿਵਾਰਾਂ ਨੂੰ ਉਹ ਕਹਿੰਦੇ ਜਾ ਕੇ ਤੁਸੀਂ ਫੋਨ ਕਰੋ ਵੀ ਤੁਸੀਂ ਸਾਡੇ ਨਾਂ 'ਤੇ ਇੰਨੇ ਲੱਖ ਇਕੱਠੇ ਕੀਤੇ ਹੋ ਆ, ਵੀ ਸਾਨੂੰ ਦੇਵੋ। ਪਹਿਲਾਂ ਨਹੀਂ ਗੱਲ ਚੱਲਦੀ ਸੀ ਇਹ, ਅਤੇ ਇਹ ਗੱਲ ਚੱਲੀ ਜਾਣੀ ਆ, ਚੱਲੀ ਰਹੀ ਆ ਅਤੇ ਕਦੀ ਹਟਣੀ ਨਹੀਂ ਗੀ, ਕਿਉਂਕਿ ਉਹ ਵਿਚਾਰੇ ਉੱਥੇ ਬੈਠੇ ਪਿੰਡ 'ਚ, ਉਹਨੂੰ ਕੁਛ ਪਤਾ ਨਹੀਂ ਗਾ, ਉਹਨੂੰ ਭੜਕਾਉਣ ਵਾਲੇ ਬਹੁਤ ਆ, ਜਾਣ ਕੇ ਭੜਕਾਉਣਾ ਭਈ ਦੇਖੋ ਤੁਸੀਂ ਸਾਡੇ ਨਾਂ 'ਤੇ ਇੰਨੇ ਪੈਸੇ ਇਕੱਠੇ ਆ, ਤੁਸੀਂ ਆਹ ਕੀਤਾ ਉਹ ਕੀਤਾ।
ਭੜਕਾਉਂਦੇ ਆ ਲੋਕ।
ਅਸੀਂ ਤਾਂ ਇਹ ਕਹਿੰਦੇ ਭਈ ਜੇ ਜੈਨੂਇਨ ਲੋੜ ਆ, ਮੈਡੀਕਲ ਆ, ਘਰ ਆ, ਪਰ ਜੇ ਤੁਸੀਂ ਇਹ ਵੀ ਸੋਚੋ, ਹੁਣ ਕਈ ਵਾਰੀ ਮੀਡੀਆ 'ਤੇ ਮੈਂ ਦੇਖਦਾ ਫੇਸਬੁੱਕ 'ਤੇ ਕੋਈ ਕਹਿਣਾ ਭਈ ਆਹ ਗਰੀਬ ਪਰਿਵਾਰ ਆ ਜਾਂ ਸ਼ਹੀਦ ਪਰਿਵਾਰ ਆ, ਦੁਨੀਆ ਤੋਂ ਸਾਰੇ ਪੈਸੇ ਭੇਜਣ ਲੱਗ ਪੈਣ ਉਹਨਾਂ ਨੂੰ।
ਪਹਿਲਾਂ
ਇਹ ਸੋਚਣਾ ਨੀਗਾ ਵੀ ਉਹਨੇ ਕਦੀ ਦੇਖੇ ਨਹੀਂ ਪੈਸੇ ਇੰਨੇ, ਉਹ ਫੈਮਿਲੀ 'ਚ ਬਟਵਾਰਾ ਹੋ ਜਾਂਦਾ, ਫੈਮਿਲੀ 'ਚ ਕਨਫਲਿਕਟ ਹੋਣ ਲੱਗ ਪੈਂਦੀ ਆ, ਲੜਨ ਲੱਗ ਪੈਂਦੇ ਆ।
ਜੀ
ਸੋ ਤੁਸੀਂ ਸੋਚ ਕੇ ਲਾਓ।
ਤੁਹਾਡੇ ਕੋਲ ਤੁਸੀਂ ਜਦ ਪੈਸੇ ਦਿੰਦੇ ਆ ਜਾਂ ਕਿਸੇ ਮਦਦ ਕਰਦੇ, ਪਹਿਲਾਂ ਛਾਣਬੀਣ ਕਰਦੇ ਹੁੰਦੇ ਉਹਨਾਂ ਪਰਿਵਾਰਾਂ ਦੀ ਕਿ ਇਹ ਵਾਕਿਆ ਲੋੜਵੰਦ ਹੈ ਜਾਂ ਵਾਕਿਆ ਹੀ ਇਹ ਪੀੜਤ ਪਰਿਵਾਰ ਹੈ ਜਾਂ ਸ਼ਹੀਦ ਪਰਿਵਾਰਾਂ ਨੂੰ ਬਿਲੋਂਗ ਕਰਦੇ ਜਾਂ ਇਹਨਾਂ ਨੂੰ ਲੋੜ ਹੈਗੀ ਆ ਜਾਂ ਹੋਰ ਵੀ ਕਿਤੋਂ ਮਿਲ ਰਹੀ, ਇੱਦਾਂ ਕਰਦੇ ਉਹਨਾਂ ਨੂੰ ਵਾਰੀ ਕੋਈ ਨਾ ਕੋਈ।
ਸਾਰਾ ਕੁਛ ਅਸੈਸਮੈਂਟ ਕਰੀਦਾ, ਅਸੈਸਮੈਂਟ ਕਰਕੇ ਡਬਲ ਚੈੱਕ ਕਰੀਦਾ, ਪਿੰਡ ਨਾਲ, ਸਰਪੰਚ ਨਾਲ ਕਹਿ ਲਓ, ਕਿਉਂਕਿ ਜਿਹੜੇ ਜੈਨੂਇਨ ਸ਼ਹੀਦ ਪਰਿਵਾਰ ਆ, ਜਿਹੜੇ ਪਿੰਡ ਵਾਲੇ ਵੀ ਕਹਿੰਦੇ ਆ, ਕਹਿੰਦੇ ਕਰੋ ਇਹਨਾਂ ਦੀ ਮਦਦ। ਅਸੀਂ ਹਰ ਇੱਕ ਚੀਜ਼ ਆਪਣੇ ਬੰਦੇ ਭੇਜਦੇ ਹਾਂ ਅਸੈਸਮੈਂਟ ਕਰਨ। ਹੁਣ ਘਰ ਬਣਾਉਣਾ ਕਿਸੇ ਦਾ ਸ਼ਹੀਦ ਪਰਿਵਾਰ ਦਾ, ਸਾਨੂੰ ਮੈਸੇਜ ਆਇਆ ਸੀ ਪਿਛਲੇ 2 ਹਫ਼ਤੇ, ਅਸੀਂ 2-3 ਬੰਦੇ ਭੇਜ ਦਿੱਤੇ, ਹੁਣ ਸਾਰੀ ਅਸੈਸਮੈਂਟ ਕੀਤੀ, ਹਾਂ ਬਹੁਤ ਬੁਰਾ ਹਾਲ ਹੈ, ਘਰ ਬਣਾਓ ਇਹਨਾਂ ਦਾ, ਠੀਕ ਹੈ ਘਰ ਬਣਾਓ।
ਜੀ।
ਅਸੀਂ ਇਸ ਆਪਣੀ ਇੰਡੀਪੈਂਡੈਂਟ ਅਸੈਸਮੈਂਟ ਕਰਦੇ
ਹਾਂ ਜੀ, ਘਰ ਦੀ ਗੱਲ ਕੀਤੀ ਆ, ਇੱਕ ਨੋਰਮਲ ਆਮ ਘਰ ਬਣਾਉਣ ਵਾਸਤੇ 4-5 ਕਮਰਿਆਂ ਦਾ ਉਹ ਕਿੰਨੇ ਕੁ ਪੈਸੇ ਖਰਚ ਹੁੰਦੇ ਆ ਇਸ ਵੇਲੇ?
ਹਾਂ। ਡਿਪੈਂਡ ਕਰਦਾ, ਅਸੀਂ ਹੁਣ ਕਿਉਂਕਿ ਸਾਨੂੰ ਪਹਿਲਾਂ ਪੁਲਿਸ ਵੀ ਬਹੁਤ ਤੰਗ ਕਰਦੀ ਪੰਜਾਬ 'ਚ, ਅਤੇ ਅਸੀਂ ਹੁਣ ਜਿਹੜਾ ਪੈਸੇ ਠੇਕੇਦਾਰ ਨੂੰ ਭੇਜਦੇ ਹਾਂ ਉੱਥੇ ਜਲੰਧਰ, ਅਤੇ ਜੇ ਕੋਈ ਪੁਲਿਸ ਇਨਕੁਆਇਰੀ ਉਹ ਚੈੱਕ ਕਰਦੇ ਜਾ ਕੇ, ਉਹਨਾਂ ਨਾਲ ਸਾਰਾ ਪਲਾਨ ਕਰਦਾ ਹੁੰਦਾ। ਅਰਾਊਂਡ ਅਬਾਊਟ ਤੁਸੀਂ ਕਹਿ ਸਕਦੇ, ਡਿਪੈਂਡ ਕਰਦਾ, ਬਿਟਵੀਨ 5 ਤੋਂ 8 ਲੱਖ ਲੱਗ ਸਕਦਾ, 5 ਤੋਂ 8 ਲੱਖ ਲੱਗ ਸਕਦਾ, ਡਿਪੈਂਡ ਕਰਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਕਈ ਵਾਰੀ 6 ਲੱਖ ਕਦੇ 7 ਲੱਖ, ਕਦੇ 8 ਲੱਖ, ਮਹਿੰਗਾਈ ਦਾ ਹੁੰਦਾ, ਸੀਮੈਂਟ ਦਾ, ਇੱਟਾਂ ਦਾ, ਇਹ ਡਿਪੈਂਡ ਕਰਦਾ। ਅਰਾਊਂਡ ਅਬਾਊਟ ਮੇਰੇ ਖਿਆਲ 5, 6 ਤੋਂ 8, 9 ਲੱਖ ਤੱਕ ਵੱਧ ਤੋਂ ਵੱਧ।
ਕਈ ਵਾਰੀ ਪਰਿਵਾਰ ਜਿੱਦਾਂ ਹੁਣ ਇੱਕ ਪਰਿਵਾਰ ਜਦੋਂ ਸਿੰਘ ਸ਼ਹੀਦ ਹੋ ਗਿਆ, ਬੱਚਾ ਸ਼ਹੀਦ ਹੋ ਗਿਆ, ਉਹਨਾਂ ਦੇ ਸਾਰੇ ਭਾਈ ਭੈਣਾਂ ਅਡਲਟ ਹੁੰਦੇ ਆ, ਉਹ ਵੀ ਕਈ ਵਾਰ ਤੁਹਾਨੂੰ ਕਹਿੰਦੇ ਵੀ ਸਾਨੂੰ ਵੀ ਦਿਓ ਮਦਦ ਕਰੋ।
ਅਸੀਂ ਹੁਣ ਸਟ੍ਰਿਕਟਲੀ ਰੂਲ ਰੱਖਿਆ ਹੈ ਉਹਨਾਂ ਦੇ, ਜਿੱਦਾਂ ਪਈ ਸ਼ਹੀਦਾਂ ਦੇ ਜਾਂ ਘਰ ਵਾਲੀ ਹੋਵੇ ਜਾਂ ਬੱਚੇ ਹੋਣ ਜਾਂ ਮਾਪੇ ਹੋਣ, ਬਸ ਉਹਨਾਂ ਦਾ ਕਰਦੇ ਹੁਣ। ਪਹਿਲਾਂ ਸਾਰੇ ਕਹਿਣਾ ਸਾਡੇ, ਮੈਂ ਕਜ਼ਨ ਹੁੰਦਾ ਸੀਗਾ, ਮੇਰਾ ਭਰਾ ਹੁੰਦਾ ਸੀਗਾ ਮੇਰੇ, ਜੇ ਕੋਈ ਜ਼ਿਆਦਾ ਬੁਰੀ ਹਾਲਤ ਆ ਵੀ ਭਰਾ ਜ਼ਿਆਦਾ ਬਿਮਾਰ ਆ ਜਾਂ ਉਹਨੂੰ ਉਹਦੇ ਤਸ਼ੱਦਦ ਕੀਤੇ ਆ, ਉਹ ਗੱਲ ਹੋਰ।
ਜੀ
ਜੇ ਕੋਈ ਆਮ ਆ ਬੰਦੇ ਫੇਰ ਨਹੀਂ, ਸਾਨੂੰ ਪੁੱਛਦੇ ਸਾਰੇ ਆ, ਪੁੱਛਦੇ ਸਾਰੇ ਆ।
ਜੀ ਮੈਂ
ਤੁਹਾਨੂੰ ਪੰਜਾਬ ਪੁਲਿਸ ਵੱਲੋਂ ਜਾਂ ਇੰਡੀਅਨ ਏਜੰਸੀ ਵੱਲੋਂ ਵੀ ਕੋਈ ਸਮੱਸਿਆਵਾਂ ਆਉਂਦੀਆਂ ਵੀ ਤੁਹਾਨੂੰ ਤੰਗ ਕਰਦੇ ਆ ਜਾਂ ਕੋਈ ਤੁਹਾਨੂੰ ਸੇਵਾ ਦੇ ਵਿੱਚ ਰੁਕਾਵਟ ਪਾਉਂਦੇ ਆ ਕਿ ਤੁਹਾਨੂੰ ਨਹੀਂ ਸਹਿਯੋਗ ਦੇ ਰਿਹਾ ਉਹ?
ਨਹੀਂ, ਸਾਨੂੰ ਜਿੱਦਾਂ ਰੋਕਿਆ ਨਹੀਂ ਗਾ, ਪਰ ਸਾਡੇ ਉੱਪਰ ਜਿੱਦਾਂ ਕਾਫੀ ਜਿੱਦਾਂ ਹਰੈਸਮੈਂਟ ਹੁੰਦੀ ਆ। ਸਾਡੇ ਆਫਿਸ ਆਉਣਾ ਉਹ ਨਹੀਂ ਚੈੱਕ ਕਰਨ, ਸਾਡੇ ਟਰੱਸਟੀਆਂ ਨੂੰ ਫੋਨ ਕਰੀ ਜਾਣੇ, ਤੁਸੀਂ ਕੀ ਕਰਦੇ, ਕਿੱਥੇ, ਇੱਥੇ ਆ ਕੇ ਥਾਣੇ ਆਓ, ਆਹ ਕਰੋ। ਉਹ ਤਾਂ ਪਰ ਹਾਲੇ ਤੱਕ ਸਾਨੂੰ ਜਿੱਦਾਂ ਵੀ ਇੱਦਾਂ ਵੀ ਜਾਣ ਕੇ ਭਈ ਕੁੱਟ ਕੁਟਾਪਾ ਕੀਤਾ ਇੱਦਾਂ, ਪਰ ਸਾਨੂੰ ਹਰੈਸਮੈਂਟ ਜ਼ਰੂਰ ਹੁੰਦੀ ਆ ਰੈਗੂਲਰ ਬੇਸ 'ਤੇ।
ਇਨਕੁਆਰੀ ਦੇ ਤੌਰ 'ਤੇ ਪੁੱਛਦੇ, ਹਾਂਜੀ ਤੁਹਾਨੂੰ।
ਇਨਕੁਆਰੀ ਤੌਰ 'ਤੇ ਹਰੈਸਮੈਂਟ ਹੁੰਦੀ ਆ, ਕੋਈ DSP ਆ ਗਿਆ, ਕੋਈ ਹੋਰ ਆ ਗਿਆ।
ਕਈ ਵਾਰ ਮੀਡੀਆ ਦੇ ਵਿੱਚ ਵੀ ਇੱਦਾਂ ਦੀਆਂ ਆਈਆਂ, ਨਹੀਂ ਜੀ ਤੁਸੀਂ ਅੱਤਵਾਦ ਦੀ ਗੱਲ ਕਰਦੇ ਹੈਗੇ ਆ, ਜਿਹੜਾ ਏਜੰਸੀਆਂ ਦੀਆਂ ਖਬਰਾਂ ਹੁੰਦੀਆਂ ਬਹੁਤੀਆਂ ਤੇ ਦੇਖਿਆ ਉਹ ਕੋਈ ਨਾ ਕੋਈ ਕੌਣ ਲਗਾ ਰਿਹਾ ਹੁੰਦਾ, ਸਿਰਫ ਸਿੱਖਾਂ ਨੂੰ ਬਦਨਾਮ ਕਰ ਲਈ ਹੁੰਦੀ, ਹੋਰ ਵੀ ਕਾਰਨ ਕੋਈ ਹੁੰਦਾ ਉਹਨਾਂ ਦਾ ਕੋਈ?
ਉਹ ਇੱਕ ਹੁੰਦੀ ਆ ਭਈ ਤੁਹਾਨੂੰ ਜਿੱਦਾਂ ਕਿਉਂਕਿ ਉਹਨੂੰ ਡਿਸਟਰਬਡ ਏਰੀਆ ਸਟੇਟ ਕਿਹਾ ਜਾਂਦਾ ਨਾ ਪੰਜਾਬ ਨੂੰ, ਮੇਰੇ ਖਿਆਲ ਤਾਂ ਵੀ ਉਹ ਅੰਦਰੋਂ ਤਾਂ ਉਹੀ ਕਹਿੰਦੇ ਆ।
ਹੂੰ ਹੂੰ
ਸੋ ਜਿਹੜਾ ਕੋਈ Sikh ਸੰਸਥਾ ਬਾਹਰੋਂ ਕੋਈ ਸੇਵਾ ਕਰਦੀ ਆ, ਉਹਨੂੰ ਆਟੋਮੈਟਿਕ ਸਸਪੀਸ਼ੀਅਸ ਕਹਿੰਦੇ ਆ।
ਹੂੰ ਹੂੰ
ਜੇ ਅਸੀਂ ਬਾਹਰ ਕਰ ਲਈਏ, ਕਸ਼ਮੀਰ ਕਰ ਲਈਏ, ਮਹਾਰਾਸ਼ਟਰ ਸੇਵਾ ਕਰ, ਸਾਨੂੰ ਕੋਈ ਫਰਕ ਨਹੀਂ ਗਾ।
ਹੂੰ
ਜਦੋਂ ਪੰਜਾਬ ਕਰਦੇ ਸਾਨੂੰ ਇਹ ਪ੍ਰੋਬਲਮ ਆਉਂਦੀ ਆ, ਪਰ ਜਿਹੜੀਆਂ ਸਾਡੀਆਂ ਜੈਲਸ ਵੀ ਆ ਬੰਦੇ ਆਪਣੇ, ਉਹ ਸਾਡਾ ਨੁਕਸਾਨ ਜ਼ਿਆਦਾ ਕਰਦੇ ਆ।
ਹੂੰ ਹੂੰ ਹੂੰ।
ਇਹ ਨਹੀਂ ਵੀ ਜ਼ਿਆਦਾ ਇਕੱਲਾ ਉੱਥੇ ਜਾ ਕੇ ਸੰਸਥਾ, ਪਰ ਜਿਹੜੇ ਆਪਣੇ ਬੰਦੇ ਜੈਲਸ ਆ ਉਹ ਸਾਡੀਆਂ ਝੂਠੀਆਂ ਖਬਰਾਂ ਦਿੰਦੇ ਜਾ ਕੇ।
ਇੱਥੇ ਦਾ ਮੀਡੀਆ ਜਿਹੜਾ ਹੈਗਾ ਤੁਹਾਨੂੰ ਕਿੱਦਾਂ ਕੁਛ ਸਹਿਯੋਗ ਦੇ ਰਿਹਾ ਪਿਛਲੇ ਇੰਨੇ 17 ਸਾਲ ਤੋਂ?
ਯੂਕੇ ਦਾ ਮੀਡੀਆ,
ਹਾਂਜੀ, ਇਲੈਕਟ੍ਰੋਨਿਕ ਤੇ ਪੇਪਰ ਮੀਡੀਆ ਕੋਈ ਵੀ ਜਿਹੜੇ
ਯੂਕੇ ਦਾ ਜਿਹੜਾ ਸਾਡੇ ਚੈਨਲ ਆ ਸਿੱਖਾਂ ਦੇ, ਉਹ ਸਾਨੂੰ ਸਪੋਰਟ ਨਹੀਂ ਦਿੰਦੇ। ਹੁਣ ਸਾਡਾ ਸਪੋਰਟ ਰੋਕਿਆ ਗਿਆ ਹੈ ਤੇ ਮੈਂ ਸਿੱਧੀ ਗੱਲ ਕਹਿੰਦਾ ਆ, ਉਹ ਸਾਨੂੰ ਸਪੋਰਟ ਬਿਲਕੁਲ ਨਹੀਂ ਦੇ ਰਿਹਾ ਹੈ। ਤੇ ਚਲੋ ਰੱਬ ਰਾਖਾ ਉਹਨਾਂ ਦਾ ਵੀ। ਤੇ ਜਿਹੜੇ ਪੰਜਾਬ ਤੋਂ ਤੁਸੀਂ ਜਦੋਂ ਸਾਡੀ ਕੋਈ ਖਬਰ ਲਾਈ ਤੁਸੀਂ ਛਪਾਉਂਦੇ ਆ, ਇਹ ਸਾਨੂੰ ਤੁਹਾਨੂੰ ਅਸੀਂ ਪੁੱਛਦੇ ਵੀ ਨਹੀਂ ਗੇ।
ਹਾਂਜੀ ਹਾਂਜੀ ਹਾਂਜੀ।
ਇਹ ਸਾਨੂੰ ਇਹ ਵਾਰੀ ਖੁਸ਼ੀ ਨਹੀਂ, ਅਸੀਂ ਬੈਠੇ ਕਰਕੇ ਕਹਿੰਦੇ ਆ, ਇਹ ਸੱਚਾਈ ਦੀ ਗੱਲ ਹੈ। ਜਦੋਂ ਮਰਜ਼ੀ ਪੰਜਾਬ ਤੋਂ ਚੈੱਕ ਕਰ ਲਓ, ਪਿਛਲੇ ਸਾਲ ਕੋਈ ਵੀ ਕੰਮ ਕਰੇ ਤੁਸੀਂ ਸਾਨੂੰ ਸਪੋਰਟ ਦਿੰਦੇ ਆ। ਤੇ ਹੋਰ ਜਿੱਦਾਂ ਸਾਡਾ ਸੋਸ਼ਲ ਮੀਡੀਆ ਫੇਸਬੁੱਕ ਆ, ਪਰ ਜਿਹੜਾ ਗੋਰਿਆਂ ਦਾ ਮੀਡੀਆ ਆ, ਸਕਾਈ TV, BBC, ITV, ਉਹ ਸਾਡੇ ਜਿਹੜਾ ਕੰਮ ਅਸੀਂ ਦੁਨੀਆ 'ਚ ਕਰ ਰਹੇ ਰਿਸਪੈਕਟ ਕਰਦੇ ਆ, ਉਹ ਸਾਡੇ ਪ੍ਰੋਗਰਾਮ ਲਾਉਂਦੇ, ਪਰ ਆਪਣੇ ਅਫਸੋਸ ਹੈ ਆਪਣੇ ਨਹੀਂ ਲਾਉਂਦੇ।
ਇੱਕ ਥੋੜ੍ਹੀ ਜਿਹੀ ਗੱਲ ਹੋ ਰਹੀ ਵੀ ਸਾਰੇ ਮੀਡੀਆ ਨੇ ਆਪੋ ਆਪਣੀ ਉਹਨੀ ਚੈਰਿਟੀਆਂ ਬਣਾ ਲਈਆਂ ਤੁਹਾਡੇ ਸੇਵਾ ਦੇਖ ਕੇ, ਅਤੇ ਜਦ ਕਿ ਉਹਨਾਂ ਕੋਲ ਟੀਮ ਹੈ ਨਹੀਂ ਗੀ, ਨੈਟਵਰਕ ਹੈ ਨਹੀਂ ਗਾ ਸੇਵਾ ਕਰਨ ਦਾ। ਤੁਹਾਡੀ ਇਹਦੇ ਬਾਰੇ ਕੀ ਰਾਏ ਵੀ ਇਹ ਨਹੀਂ ਵੀ ਜਿਹੜੀ ਸੰਸਥਾਵਾਂ ਕਰ ਰਹੀਆਂ ਆਲਰੇਡੀ ਸਟੈਬਲਿਸ਼ ਹੈਗੀਆਂ, ਸਾਰੀ ਕਮਿਊਨਿਟੀ ਸਾਡੀ ਉਹਨਾਂ ਦਾ ਸਹਿਯੋਗ ਦੇਵੇ?
ਨਹੀਂ, ਮੈਂ ਇਹ ਸੁਨੇਹਾ ਰਹਿੰਦਾ ਸਾਰੀ ਦੁਨੀਆ ਨੂੰ, ਜਿਹੜਾ ਮੀਡੀਆ ਕੰਮ ਕਰੇ, ਰਿਪੋਰਟਿੰਗ, ਇਨਵੈਸਟੀਗੇਟਿਵ ਜਰਨਲਿਜ਼ਮ, ਚੱਜ ਦੇ ਪ੍ਰੋਗਰਾਮ ਬਣਾਉਣ, ਰਾਈਟ। ਜੇ ਤੁਸੀਂ ਏਡ ਵਰਕ ਕਰਨਾ, ਜੇ ਖਾਲਸਾ ਨੂੰ ਨਹੀਂ ਦੇਣੇ ਪੈਸੇ ਠੀਕ ਆ, ਜੇ ਕਿਸੇ ਹੋਰ ਨੂੰ ਦੇਣੇ ਠੀਕ ਆ, ਪਰ ਤੁਸੀਂ SOPW ਨੂੰ ਦੇਣੇ ਜਾਂ ਤੁਸੀਂ ਕ੍ਰਿਸਚੀਅਨ ਏਡ ਨੂੰ ਦੇਣੇ ਜਾਂ ਤੁਸੀਂ ਆਕਸਫੈਮ ਨੂੰ ਦੇਣੇ, ਤੁਸੀਂ ਸੋਚ ਕੇ ਦੇਵੋ ਵੀ ਉਹ ਕੰਮ ਕਰ ਰਹੀਆਂ ਟੀਮਾਂ ਆ। ਜਿਹੜੇ ਮੀਡੀਆ ਸਾਡੇ ਜਿਹੜੇ ਆ ਮੀਡੀਆ, ਜਿਹੜੇ ਮੀਡੀਆ ਕੰਮ ਕਰਨ, ਮੀਡੀਆ ਐਕਸਪਰਟ ਨਹੀਂ ਹੈ ਫੀਲਡ ਦੇ ਵਿੱਚ।
ਹੂੰ ਹੂੰ ਹੂੰ।
ਤੇ ਕਿਉਂਕਿ ਮੈਂ ਪਹਿਲਾਂ ਵੀ ਜਦੋਂ ਮੈਂ ਗੋਰੇ Interview ਕੀਤੀ ਆ ਇੱਥੇ, ਮੈਂ ਕਿਹਾ ਜਿਹੜੇ ਭਈ ਪੈਸੇ ਇਕੱਠੇ ਕਰਨੇ ਬਹੁਤ ਸੌਖੇ ਆ, ਬਹੁਤ ਸੌਖੇ, ਐਕਚੁਅਲੀ ਖਰਚਣੇ ਜਾ ਕੇ ਬਹੁਤ ਔਖੇ ਆ ਚੰਗੇ ਚੰਗੇ ਢੰਗ ਦੇ ਨਾਲ।
ਸਹੀ ਢੰਗ ਨਾਲ।
ਹਾਂਜੀ,
ਕਈ ਵਾਰੀ ਹੁਣ ਇੱਥੇ ਸੰਗਤਾਂ ਕਹਿ ਰਹੀਆਂ ਵੀ ਕਈ ਕੁਛ ਮੀਡੀਆ ਨੇ ਪੈਸੇ ਇਕੱਠੇ ਕੀਤੇ ਆ, ਮੈਂ ਪੁਰਾਣੀਆਂ ਰਿਪੋਰਟਾਂ ਵੀ ਹੈਗੀਆਂ, ਮੈਂ ਰੇਡੀਓ ਦੇ ਨਾਂ ਨਾ ਲਵਾਂ, ਉਹਨਾਂ ਨੇ ਲੰਬਾ ਚਿਰ ਪਹਿਲਾਂ ਉਹਨੇ ਪੈਸੇ ਇਕੱਠੇ ਕੀਤੇ ਸੀ, ਅਰਥਕੁਏਕ ਉਧਰ ਆਏ ਸੀ, ਸਾਊਥ ਇੰਡੀਆ ਵਿੱਚ ਆਏ ਸੀ ਜਾਂ ਸੁਨਾਮੀ ਆਈ ਆ, ਉਹਨਾਂ ਲਈ ਕੋਈ ਪੈਸਾ ਵੀ ਉਹਨੇ ਪਿਛਲੇ 15 ਸਾਲ ਤੋਂ ਖਰਚਿਆ ਨਹੀਂ ਸੀ।
ਹਾਂਜੀ
ਹੋਰ ਵੀ ਕਈ ਸੰਸਥਾ ਸਾਡੇ ਕੰਪਲੇਨਾਂ ਆਉਂਦੀਆਂ ਰਹਿੰਦੀਆਂ ਵੀ ਨਹੀਂ ਇਹ ਪੈਸੇ ਜੀ ਜਿਹੜੀ ਹੈ ਜਿਹੜੇ ਸਾਨੂੰ ਪੂਰਾ ਦੱਸ ਦੇਣ ਵੀ ਕਿੱਥੇ ਕਿੱਥੇ ਕਿੱਦਾਂ ਲੱਗੇ ਹੈਗੇ ਆ, ਜਿਹੜਾ ਹੋਰ ਕਰ ਰਿਹਾ ਹੈਗਾ। ਇਹ ਕੋਈ ਨਾ ਕੋਈ ਇੱਦਾਂ ਕੋਈ ਬੋਡੀ ਨਹੀਂ ਚਾਹੀਦੀ ਉੱਪਰ ਜਿਹੜੀ ਜਾਂ Sikh ਕੌਂਸਲ ਹੈਗੀ ਜਾਂ ਹੋਰ ਕੋਈ ਸਾਂਝੀ ਬੋਡੀ ਹੋਵੇ, ਜਿਹੜੀਆਂ ਜਿੰਨੀਆਂ ਵੀ ਸੰਸਥਾ ਸੇਵਾ ਕਰਦੀਆਂ ਸਾਲ ਦੋ ਸਾਲ ਉਹਨਾਂ ਦੇ ਥੋੜ੍ਹਾ ਜਿਹਾ ਅਕਾਊਂਟ ਦੇਖ ਲਿਆ ਕਰਨ ਅਤੇ ਫਿਰ ਲੋਕਾਂ ਨੂੰ ਮੀਡੀਆ 'ਚ ਦੱਸਣ ਵੀ ਆਹ ਸੰਸਥਾ ਜਿਹੜੀ ਹੈਗੀ ਆ ਸੋਹਣਾ ਕੰਮ ਕਰ ਰਹੀ ਹੈਗੀ ਆ ਅਤੇ ਇਹਦਾ ਵੱਧ ਤੋਂ ਵੱਧ ਸਹਿਯੋਗ ਦਿਓ।
ਵਿਸ਼ਵਾਸ ਹੋ ਸਕਦਾ।
ਤੁਹਾਡੀ ਹੈ ਕੋਈ ਇੱਦਾਂ ਤੁਹਾਡੇ ਵੀ ਆਪਾਂ ਕਰੀਏ?
ਨਹੀਂ, ਇਹ ਤਾਂ ਹੋਣੀ ਚਾਹੀਦੀ ਬਿਲਕੁਲ। ਮੈਂ ਵੀ ਸੋਚਦਾ ਸੀਗਾ ਕਿ ਸਾਨੂੰ 17 ਸਾਲ ਦਾ ਹੁਣ ਐਕਸਪੀਰੀਅੰਸ ਆ ਵੀ ਮਾੜਾ ਜਿਹਾ ਵਾਚ ਡੌਗ ਖੋਲ੍ਹਣਾ ਚਾਹੀਦਾ ਆ, ਪਰ ਜੇ ਕੋਈ Charity ਰਜਿਸਟਰਡ ਨਹੀਂ ਗੀ ਜਾਂ ਕੋਈ ਮੀਡੀਆ ਆ ਜਿਹੜਾ ਸਪੈਸ਼ਲਿਸਟ ਨਹੀਂ ਗਾ, ਜੇ ਸੰਗਤ ਨੇ ਤੁਸੀਂ ਉਹਨੂੰ ਪੈਸੇ ਦੇਣੇ ਆ, ਤੁਸੀਂ ਸੋਚ ਕੇ ਦੇਵੋ, ਕਿਉਂਕਿ ਜਿਹੜੇ ਸਪੈਸ਼ਲਿਸਟ ਫੀਲਡ ਦੇ ਵਿੱਚ ਆ, ਹੁਣ ਮੈਨੂੰ ਤੁਸੀਂ ਕਹੋ ਤੁਸੀਂ ਟੀਵੀ ਚੈਨਲ ਖੋਲ੍ਹ ਦਿਓ, ਮੈਨੂੰ ਕੀ ਪਤਾ ਟੀਵੀ
ਜੀ।
ਨਹੀਂ ਨਹੀਂ, ਕੁਛ ਨਹੀਂ।
ਵਾਲੇ ਕੁਛ, ਸਾਨੂੰ ਇਹ ਪਤਾ ਤੁਸੀਂ ਕਹਿ ਤਾ ਵੀ ਇਰਾਕ 'ਚ ਆ ਪੈਸੇ ਲਾਉਣੇ ਆ, ਉਹ ਸਾਨੂੰ ਪਤਾ ਕਿੱਦਾਂ ਉੱਥੇ ਲਾਉਣੇ, ਪਰ ਤੁਸੀਂ ਜਿਹੜੀ ਸਪੈਸ਼ਲ ਫੀਲਡ ਉਹਨੂੰ ਸਪੋਰਟ ਕਰੋ।
ਹਾਂਜੀ ਹਾਂਜੀ।
ਜੇ ਕੋਈ ਤੁਹਾਡੇ ਮੀਡੀਆ ਕਰਦੇ ਆ, ਹੁਣ ਪੈਸੇ ਨਹੀਂ ਕਹਿ ਲਓ ਪੈਸੇ ਨਹੀਂ ਪਹੁੰਚੇ ਕਿਤੇ, ਹੁਣ ਡਿਜ਼ਾਸਟਰ ਲਈ ਪੈਸੇ ਇਕੱਠੇ ਕੀਤੇ ਨਹੀਂ ਪਹੁੰਚੇ, ਗਲਤੀ ਸਾਡੀ ਅਸੀਂ ਦਿੰਦੇ ਆ।
ਹੂੰ ਹੂੰ
ਤੁਸੀਂ ਸੋਚ ਕੇ ਦੇਵੋ, ਕਿਉਂਕਿ ਇਹ ਨਹੀਂ ਪਈ ਜਾਂ ਵੀ Charity ਹੋ ਗਈ ਵੀ ਪੈਸੇ ਇਕੱਠੇ ਕਰਨੇ ਕੋਈ ਹੋਰ ਕੰਮ ਲਾਉਣਾ, ਕਿਉਂਕਿ ਸਾਡੀ ਪ੍ਰੋਬਲਮ ਇਹ ਆ ਹੁਣ Khalsa Aid ਆ ਚੜ੍ਹਦੀ ਕਲਾ ਆ, ਜਿੱਦਾਂ ਸਾਨੂੰ ਰੋਕਣਾ ਚਾਹੁੰਦੇ ਆ, ਸਾਨੂੰ ਸ਼ੋਅ ਨਹੀਂ ਕਰਦੇ ਸਾਡੇ ਆਪਣੇ ਮੀਡੀਆ, ਉਹਨੇ ਚੜ੍ਹਦੀ ਕਲਾ ਹੋਈ ਜਾਂਦਾ ਪ੍ਰੋਗਰਾਮ, ਗੁਰੂ ਕਿਰਪਾ। ਪਰ ਤੁਸੀਂ ਅਸੀਂ ਇਹ ਕਹਿੰਦੇ ਗੁਰਦੁਆਰੇ ਕਹਿ ਲਓ, ਤੁਸੀਂ ਇੱਥੇ ਕਹਿ ਲਓ, ਡਰਬੀ ਕਹਿ ਲਓ, ਜੇ ਪੈਸੇ ਇਕੱਠੇ ਕੀਤੇ ਤੁਸੀਂ ਬੰਦਾ ਭੇਜੋ ਸਾਡੇ ਨਾਲ, ਅਸੀਂ ਉਹ ਬੰਦਾ ਪਹਿਲਾਂ ਬੰਦੇ ਦਾ ਚੈੱਕ ਕਰਾਂਗੇ, ਅਸੀਂ ਸਾਰਾ ਸਿਸਟਮ ਚੈੱਕ ਕਰਦੇ ਹਾਂ, ਉਹਦਾ ਬੈਕਗਰਾਉਂਡ, ਪੁਲਿਸ ਚੈੱਕ, ਫਿਰ ਬੰਦਾ ਲੈ ਕੇ ਜਾਂਦੇ ਹਾਂ ਵੀ ਚਲੋ ਤੁਸੀਂ 10,000 ਪਾਉਂਡ ਇਕੱਠੇ ਕੀਤੇ ਆ, ਜਿਹੜੇ ਰਿਫਿਊਜੀ ਵਿਚਾਰੇ ਬੋਰਡਰ 'ਤੇ ਬੈਠੇ ਇਰਾਕ 'ਚ, ਬੰਦਾ ਭੇਜੋ ਜਾ ਕੇ ਆਪੇ ਖਰਚੋ ਖਾਣੇ 'ਤੇ, ਅਸੀਂ ਤੁਹਾਨੂੰ ਇਹ ਚਾਂਸ ਦਿੰਦੇ ਹਾਂ।
ਜੀ
ਅੱਜ ਵਾਚ ਡੌਗ ਹੋਵੇ ਵੀ ਸਾਰੀਆਂ ਚੈਰਿਟੀਆਂ ਜਿਹੜੀ ਸੇਵਾ ਕਰ ਰਹੀਆਂ ਉਹਨਾਂ ਦੀ ਉਹ ਸਾਲ ਦੋ ਸਾਲ ਸਾਲ ਬਾਅਦ ਰਿਪੋਰਟ ਦਿੰਦੇ ਰਹਿਣਗੇ ਅਤੇ ਲੋਕਾਂ ਦਾ ਜਿੰਨੀਆਂ ਵੀ ਸੇਵਾ ਕਰ ਰਹੀਆਂ ਠੀਕ ਕਰ ਰਹੀਆਂ ਉਹਨਾਂ ਨੂੰ ਤਾਂ ਉਹਦਾ ਮਿਲਣੀ ਮਿਲਣੀ ਵਡਿਆਈ ਮਾਣ ਮਿਲਣਾ ਹੀ ਮਿਲਣਾ, ਸੰਗਤਾਂ ਸਹਿਯੋਗ ਹੋਰ ਦੇਣਗੀਆਂ। ਪਰ ਜਿਹੜੀਆਂ ਕਿ ਫੇਕ ਸੰਸਥਾਵਾਂ ਹੈਗੀਆਂ, ਮੈਂ ਉਹਨਾਂ ਨੇ ਮੈਨੂੰ ਪਹਿਲਾਂ ਵੀ ਅੱਜ 15-20 ਸਾਲਾਂ ਬਹੁਤ ਸਾਰੀਆਂ ਚੈਰਿਟੀਆਂ ਪੈਸੇ ਇਕੱਠੇ ਕੀਤੇ ਅਤੇ ਉਹ ਉੱਥੇ ਲੱਗੇ ਨਹੀਂ ਗੇ।
ਜੀ।
ਅਤੇ ਇਹਦੇ ਬਾਰੇ ਥੋੜ੍ਹਾ ਜਿਹਾ ਵਾਚ ਡੌਗ ਬਣ ਲਈ ਤੁਸੀਂ ਕੋਈ ਨਾ ਕੋਈ ਐਫਰਟ ਕਰੋ, ਕੋਈ ਨਾ ਕੋਈ ਕਰੋਗੇ।
ਨਹੀਂ ਨਹੀਂ ਬਿਲਕੁਲ ਨਹੀਂ, ਅਸੀਂ ਤਾਂ ਪਰਸਨਲੀ ਮੈਂ ਸੋਚਦਾ ਸੀ ਪਿਛਲੇ ਸਾਲ ਦਾ ਕੋਈ ਵਾਚ ਡੌਗ ਹੋਣਾ ਚਾਹੀਦਾ ਆ। ਮੈਂ ਵੀ ਸੋਚਦਾ ਵੀ ਕਿੱਦਾਂ ਹੁਣ ਕਹਿ ਲਓ ਭਾਈ ਸੰਸਥਾ ਵੀ ਪੈਸੇ ਇਕੱਠੇ ਕਰ ਲਏ ਆ ਤੇ ਸੰਗਤ ਦੇ ਤੇ ਮਗਰੋਂ ਚੁੱਪ ਜਾ ਹੋਣਾ। ਪਿਛਲੇ 2-3 ਸਾਲ ਡਿਜ਼ਾਸਟਰ ਹੋਏ ਆ, ਜੇ ਤੁਸੀਂ ਕਿਸੇ ਮੀਡੀਆ ਨੂੰ ਪੈਸੇ ਦਿੱਤੇ ਪੁੱਛੋ ਵੀ ਦਿਖਾ ਲਓ ਕਿੱਥੇ ਕਿੱਥੇ ਕਿਹੜੇ ਜਾ ਕੇ ਰਿਪੋਰਟ ਕਰੋ ਕੀ ਬਣਾਇਆ ਤੁਸੀਂ ਉਹਨਾਂ।
ਹੂੰ ਹੂੰ।
ਇਹ ਬਹੁਤ ਜਿੱਦਾਂ ਵੀ ਕਿਉਂਕਿ ਮੀਡੀਆ ਦਾ ਕੰਟਰੋਲ ਆਪਣਾ ਰੱਖਦੇ ਆ, ਉਹ ਸਾਨੂੰ ਕੋਈ ਇੰਡੀਪੈਂਡੈਂਟ ਗੱਲ ਨਹੀਂ
ਹੂੰ ਹੂੰ
ਪਰ ਉਹ ਚੈਨਲ 'ਤੇ ਵਾਰ-ਵਾਰ ਕਹਿੰਦੇ ਰਹੇ, ਮੈਂ ਵੀ ਬਹੁਤ ਸਾਰੀਆਂ ਚੈਰਿਟੀਆਂ ਦੇ ਜਾਂ ਫੰਡ ਇਕੱਠਾ ਕੀਤਾ ਵਿੱਚ ਬਹਿੰਦਾ ਰਿਹਾ ਹੈਗਾ।
ਕਰਨ ਦਿੰਦੇ।
ਵਾਰ-ਵਾਰ ਅਸੀਂ ਸੰਗਤਾਂ ਨੂੰ ਕਹੀਦਾ ਨਹੀਂ ਗੁਰਮੁਖ ਪਿਆਰੇ ਹੈਗੇ ਆ, ਇਹ ਕਰ ਰਹੇ ਆ, ਤੁਹਾਡੀ ਪੈਨੀ ਪੈਣੀ ਲੱਗੂਗੀ। ਪਰ ਬਾਅਦ ਦੇ ਵਿੱਚ ਕਈ ਥਾਈਂ ਰਿਪੋਰਟਾਂ ਮਿਲੀਆਂ ਸਾਨੂੰ ਲੋਕਾਂ ਤੋਂ ਆਈਆਂ ਵੀ ਤੁਹਾਨੂੰ ਦੱਸੋ ਵੀ ਕਿੱਥੇ ਖਰਚੇ ਆ, ਪਰ ਸਾਨੂੰ ਬਾਅਦ ਦੱਸਿਆ ਕੁਛ ਨਹੀਂ ਗਿਆ। ਅਤੇ ਅਸੀਂ ਫੀਲ ਕਰਦੇ ਹਾਂ ਵੀ ਆਉਣ ਵਾਲੇ ਸਮੇਂ 'ਚ ਅਸੀਂ ਉਹਨਾਂ ਥਾਈਂ ਨਾ ਬੈਠੀਏ।
ਹੂੰ ਹੂੰ
ਹਾਂਜੀ ਹਾਂਜੀ।
ਅਤੇ ਮੇਰੇ ਵਾਚ ਡੌਗ ਦੀ ਨਾ ਲੋੜ ਹੈਗੀ ਆ। ਅਤੇ ਜਿਹੜੇ ਵੀ ਸੰਸਥਾਵਾਂ ਕਰ ਰਹੀਆਂ, ਜਿਹੜੀਆਂ ਕਰ ਰਹੀਆਂ ਪਿਆਰ ਦੇ ਨਾਲ ਸੇਵਾ ਕਰ ਰਹੀਆਂ, ਉਹਨਾਂ ਤੋਂ ਹੈ ਹੀ ਗੱਲ ਕੋਈ ਨਹੀਂ ਗੀ। ਪਰ ਇਹ 'ਚ ਥੋੜ੍ਹੀ ਜਿਹੀ ਜ਼ਰੂਰ ਚਾਹੀਦੀ ਆ ਕੋਈ ਨਾ ਕੋਈ ਬੋਡੀ ਜਿਹੜੀ ਵਾਚ ਕਰੇ, ਤਾਂ ਜਿਹੜੀ ਸੇਵਾ ਸਾਡੀ ਭਾਵਨਾ ਇਹ ਹੁੰਦੀ ਸੇਵਾ ਜਿਹੜੇ ਲੋਕਾਂ ਨੇ ਦਿੱਤੀ ਆ ਨਾ ਉਹ ਉੱਥੇ ਲੱਗੇ ਜਾ ਕੇ।
ਨਹੀਂ, ਜਿੱਦਾਂ ਹੁਣ ਸਾਡੇ ਹੁਣ ਮਲਾਵੀ ਚੱਲ ਰਿਹਾ ਪ੍ਰੋਗਰਾਮ, ਯੁਗੈਂਡਾ, ਹੇਟੀ, ਗ੍ਰੀਸ ਚੱਲ ਰਿਹਾ ਆ, ਇੰਡੀਆ 'ਚ ਪੰਜਾਬ ਚੱਲ ਰਿਹਾ, ਇੰਡੀਆ ਚੱਲ ਰਿਹਾ, ਆਲੇ ਦੁਆਲੇ
ਜੀ।
ਹੁਣ ਇੱਥੇ ਇਰਾਕ ਚੱਲ ਰਿਹਾ ਆ, ਲੈਬਨਾਨ ਚੱਲ ਰਿਹਾ ਪ੍ਰੋਗਰਾਮ, ਸਾਡੇ ਹੁਣ 7-8 ਦੇਸ਼ਾਂ ਚੱਲ ਰਿਹਾ ਪ੍ਰੋਗਰਾਮ ਇਸ ਵੇਲੇ।
ਠੀਕ ਆ,
ਹੁਣ ਜਦੋਂ ਸਾਡਾ ਆਫਿਸ ਮਿਲ ਗਿਆ ਸਾਨੂੰ ਵੱਡਾ, ਕੋਈ ਨਾ ਕੋਈ ਸਾਡੀ ਹੈਲਪ ਕਰੇ ਆਫਿਸ ਲੈਣ ਦੀ, ਅਸੀਂ ਮੇਰਾ ਖਿਆਲ ਇਸ ਸਾਲ ਦੇ ਵਿੱਚ 25 ਜੀ ਦੇਸ਼ਾਂ 'ਚ ਸਾਡੀ ਸੇਵਾ ਚੱਲਣੀ ਆ, ਫਿਰ ਉਨੀ ਲੱਗੀ ਜਾਣੀ ਆ, ਸਾਡੇ ਨਾਲ ਆ ਕੇ ਜੁੜੋ ਫਿਰ। ਪਰ ਜਿੱਦਾਂ ਤੁਸੀਂ ਕਿਹਾ ਬਿਲਕੁਲ 100% ਆ, ਤੁਸੀਂ ਪੁੱਛੋ ਅਕਾਊਂਟੇਬਿਲਿਟੀ ਭਈ ਤੁਸੀਂ ਕਿੱਥੇ ਪੈਸੇ ਲਾਏ ਆ।
ਠੀਕ ਆ। ਦੇਣ ਵਾਲੇ ਪੁੱਛ ਵੀ ਸਕਦੇ ਆ।
ਮੀਡੀਆ Charity ਸਪੈਸ਼ਲ ਨਹੀਂ ਗਏ, ਜਦ ਤੱਕ ਕੋਈ ਟੀਮਾਂ ਨਹੀਂ ਬਣਾਉਣੇ ਸਪੈਸ਼ਲ ਨਹੀਂ ਗਏ। ਮੀਡੀਆ ਰਿਪੋਰਟਿੰਗ ਲਈ, ਇਨਵੈਸਟੀਗੇਟਿਵ ਜਰਨਲਿਜ਼ਮ ਪ੍ਰੋਗਰਾਮ ਬਣਾਉਣ ਵਧੀਆ, ਡਿਬੇਟ ਹੋਣੇ ਵਧੀਆ, ਪਰ ਉਹ Charity ਦਾ ਕੰਮ ਕਰਨ ਠੀਕ ਆ, ਪਰ ਸ਼ੋਅ ਵੀ ਕਰਨ ਫਿਰ, ਸਪੈਸ਼ਲੀ ਇੰਟਰਨੈਸ਼ਨਲ ਲੈਵਲ 'ਤੇ।
ਸਾਲਾਨਾ ਬਜਟ ਕਿੰਨਾ ਕੁ ਤੁਹਾਡਾ ਇਸ ਵੇਲੇ ਜੀ?
ਸਾਡਾ ਇਸ ਵੇਲੇ ਸਾਡਾ ਸਪੈਂਡ ਐਕਸਪੈਂਡੀਚਰ 7-8 ਲੱਖ ਹੋ ਰਿਹਾ ਸਾਲ ਦਾ, ਅਰਾਊਂਡ ਅਬਾਊਟ 7 ਲੱਖ ਪਾਉਂਡ।
ਸਾਲ ਦਾ, ਠੀਕ। ਹਾਂਜੀ।
ਉਹਦੇ ਵਿੱਚੋਂ ਮੇਰੇ ਖਿਆਲ 3 ਕੁ ਹੋਣਾ ਪੰਜਾਬ 'ਚ।
ਤੇ ਇੱਕ ਹੋਰ ਛੋਟਾ ਸਵਾਲ ਹੈ, ਗੁਰੂ ਘਰਾਂ ਵੱਲੋਂ ਇੱਥੇ ਦੇ ਲੋਕਲ ਯੂਕੇ ਦੇ ਗੁਰੂ ਘਰ ਆ, ਉਹਨਾਂ ਵੱਲੋਂ ਕੋਈ ਮਦਦ ਕੀਤੀ ਜਾਂਦੀ, ਕੁਛ ਸਹਿਯੋਗ ਦਿੱਤਾ ਜਾਂਦਾ?
ਹਾਂਜੀ, ਜਿੱਦਾਂ ਜਦੋਂ ਕੋਈ ਡਿਜ਼ਾਸਟਰ ਹੁੰਦਾ, ਹੇਟੀ ਹੋਇਆ, ਡਰਬੀ ਗੁਰਦੁਆਰਾ ਸਾਹਿਬਾਂ ਨੇ ਬਹੁਤ ਮਦਦ ਕੀਤੀ ਆ।
ਹਾਂਜੀ।
ਅਤੇ ਜਦੋਂ ਗੁਰਦੁਆਰੇ ਨੂੰ ਲੱਗਦਾ ਪਤਾ ਡਿਜ਼ਾਸਟਰ, ਖਾਲਸਾ ਨੂੰ ਫੋਨ ਆਉਂਦੇ ਆ ਵੀ ਅਸੀਂ ਸਪੋਰਟ ਕਰਨਾ ਚਾਹੁੰਦੇ, ਯੂਰਪ ਤੋਂ ਆਉਂਦੇ, ਅਮਰੀਕਾ, ਕਿਉਂਕਿ ਅਸੀਂ ਹੁਣ ਸਾਡੇ ਪ੍ਰੋਗਰਾਮ ਇੰਨੇ ਵੱਡੇ ਵੱਡੇ ਲੈਵਲ 'ਤੇ ਚੱਲ ਰਹੇ ਆ, ਸਾਨੂੰ ਪਤਾ ਵੀ ਪੈਸੇ ਲੱਗ ਰਹੇ ਆ ਸਾਰੇ ਪਾਸੇ। ਸੋ ਹਾਂ, ਜਦੋਂ ਗੁਰਦੁਆਰਾ ਨੂੰ ਲੱਗਦਾ ਪਤਾ ਫਿਰ ਕਰਦੇ ਪਏ। ਕਈ ਗੁਰਦੁਆਰੇ ਹੈਗੇ ਜਿਹੜੇ ਸਾਨੂੰ ਟਾਈਮ ਦਿੰਦੇ ਸਟੇਜਾਂ 'ਤੇ, ਕਿਉਂਕਿ ਉਹ ਪੋਲੀਟੀਕਲ ਪਾਰਟੀ ਨਾਲ ਕੋਈ ਲਿੰਕ ਆ, ਉਹ ਖਾਲਸੇ ਨੂੰ ਬਰਦਾਸ਼ਤ ਨਹੀਂ ਕਰਦੇ, ਸੋ ਸਾਨੂੰ ਟਾਈਮ ਨਹੀਂ ਦਿੰਦੇ। ਜੇ ਕੋਈ ਸਾਨੂੰ ਟਾਈਮ ਦੇਣਾ ਚਾਹੁੰਦਾ, ਅਸੀਂ ਤੁਹਾਨੂੰ ਆ ਕੇ ਜ਼ਰੂਰ ਤੁਹਾਨੂੰ ਪ੍ਰੈਜੈਂਟੇਸ਼ਨ ਕਰਾਂਗੇ, ਦੱਸਾਂ ਕੀ ਕਰਦੇ। ਤਾਂ ਜੇ ਤੁਸੀਂ ਨਹੀਂ ਭਰੋਸਾ ਤਾਂ ਵੀ ਬੰਦਾ ਭੇਜੋ ਸਾਡੇ ਨਾਲ ਕੋਈ ਉੱਥੇ ਜਿੱਥੇ ਸੇਵਾ ਚੱਲਦੀ।
ਅੱਛਾ, ਤੇ ਆਖਰੀ ਸਵਾਲ ਹੈ ਜੀ ਮੇਰੇ ਖਿਆਲ
ਲਾਸਟ ਸਵਾਲ ਇਹੀ ਹੈ ਵੀ ਤੁਸੀਂ ਇੰਗਲੈਂਡ ਦੀਆਂ, ਯੂਰਪ ਦੀਆਂ ਸੰਗਤਾਂ ਜਿਹਨਾਂ ਨੇ ਪ੍ਰੋਗਰਾਮ ਦੇਖਣਾ ਹੈਗਾ ਜਾਂ ਪੰਜਾਬ ਮੀਡੀਆ ਛਪਣਾ ਹੈਗਾ ਇਹ ਅਖਬਾਰ ਦੇ ਵਿੱਚ, ਵੀ ਕੀ ਤੁਸੀਂ ਕਹਿਣਾ ਚਾਹੁੰਦੇ ਵੀ ਕਿੱਦਾਂ ਤੁਹਾਡਾ ਸਹਿਯੋਗ ਕਰਨ ਉਹ?
ਸੰਗਤਾਂ ਨੂੰ ਤੇ ਸੰਗਤਾਂ ਕਿਵੇਂ ਸਹਿਯੋਗ ਦੇਣ?
ਸੰਗਤ ਸਾਡੀ ਵੈਬਸਾਈਟ 'ਤੇ ਜਾ ਸਕਦੀਆਂ, Khalsa Aid, ਤੁਸੀਂ ਗੂਗਲ 'ਤੇ Khalsa Aid ਪਾ ਲਓ ਜਾਂ khalsaaid.org ਪਾ ਲਓ, ਸਾਡੇ ਆਫਿਸ ਨੰਬਰ ਹੈਗਾ ਆ, ਸਾਨੂੰ ਕੰਟੈਕਟ ਕਰ ਸਕਦੇ ਆ।
ਆ ਜਾਂਦਾ ਹੈ,
Maybe you can put the website ਤੋਂ ਪਾ ਸਕਦੇ ਇੱਥੇ। ਸੋ ਜਿੱਦਾਂ ਹੁਣ ਤੁਸੀਂ ਸਾਡੀ Punjab Times ਸਾਡੀ ਕਾਫੀ ਹੈਲਪ ਕੀਤੀ ਆ, ਅਤੇ ਜਿੱਦਾਂ ਹੁਣ ਜੇ ਤੁਸੀਂ ਕਾਮਯਾਬ ਰਹੋਗੇ, ਅਸੀਂ ਕਾਮਯਾਬ ਰਹਾਂਗੇ, ਫਿਰ ਲੋਕ ਤੁਹਾਨੂੰ ਮਸ਼ਹੂਰੀਆਂ ਲਾਉਣ ਤੁਹਾਡੇ ਪੇਪਰ 'ਚ, ਤੁਹਾਡਾ ਪੇਪਰ ਚੱਲਦਾ ਰਹੇ, ਸਾਨੂੰ ਸਪੋਰਟ ਮਿਲਦਾ ਰਹੇ।
ਮੈਂ ਕਾਮਯਾਬ ਕਾਮਯਾਬ
ਸੋ ਇੱਕ ਦੂਜੇ ਦੀ ਹੈਲਪ ਕਰੋ ਬਸ, ਪਰ ਤੁਸੀਂ ਸੋਚ ਸਮਝ ਕੇ ਕਰੋ।
ਹੈ ਕਰੂੰਗਾ।
ਇਹ ਨਹੀਂ ਭਈ ਤੁਸੀਂ ਆਪਣਾ ਜਿਹੜਾ ਭਈ ਅੱਖਾਂ ਬੰਦ ਕਰਕੇ ਸੇਵਾ ਕਰਨੀ, ਉਹ ਫਿਰ ਬਿਲਕੁਲ ਸੱਤਿਆਨਾਸ਼, ਅਸੀਂ ਪੈਸੇ ਸਿੱਟਦੇ ਖੂਹ ਦੇ ਵਿੱਚ। ਹੁਣ ਪੰਜਾਬ ਦੇ ਵਿੱਚ ਬਹੁਤ ਲੋੜ ਆ, ਬਹੁਤ ਲੋੜ ਪੰਜਾਬ ਦੇ ਵਿੱਚ ਆ।
ਜੇ ਵਲੰਟੀਅਰ ਵਰਲਡ ਵਾਈਡ ਤੁਹਾਨੂੰ ਲੋਕ ਕੰਟੈਕਟ ਕਰਨਾ ਚਾਹੁੰਦੇ ਹੁਣ, ਤੁਹਾਡੇ ਨਾਲ ਜੁੜਨਾ ਚਾਹੁੰਦੇ ਹੁਣ, ਵੀ ਉਹ ਕਿੱਦਾਂ ਜੁੜਨ ਤੇ ਕਿੱਥੇ ਤੁਹਾਡੇ ਨਾਲ ਸੰਪਰਕ ਕਰਨ?
ਹਾਂਜੀ ਸਰ, ਸਾਡੇ ਆਫਿਸ ਦੇ ਵਿੱਚ ਸਾਰਾ ਕੁਛ ਆ ਜਾਂਦਾ, ਅਤੇ info@khalsaaid ਜਾਂ khalsaaid.org ਦੇ ਵੈਬਸਾਈਟ 'ਤੇ ਸਾਡੀ ਇਨਫੋਰਮੇਸ਼ਨ ਹੈਗੀ ਆ, ਅਤੇ ਉਹਦੇ ਵਿੱਚ ਜਾ ਕੇ ਜਦੋਂ ਮਰਜ਼ੀ ਸਾਨੂੰ ਫੋਨ ਨੰਬਰ ਵੀ ਸਾਡੇ ਉੱਥੇ ਹੈਗੇ ਆਫਿਸ ਦੇ ਵਿੱਚ, ਜਦੋਂ ਮਰਜ਼ੀ ਸਾਨੂੰ ਕੰਟੈਕਟ ਕਰ ਸਕਦੇ ਵੀ ਅਸੀਂ ਆਹ ਟੀਮ ਸੈੱਟ ਕਰਨੀ ਚਾਹੁੰਦੇ Khalsa Aid ਯੂਰਪ ਦੇ ਵਿੱਚ ਜਾਂ ਇਟਲੀ ਵਿੱਚ ਜਾਂ ਸਪੇਨ ਜਾਂ ਫਰਾਂਸ ਦੇ ਵਿੱਚ, ਤਾਂ ਵਧੀਆ ਹੋ ਗਈ। ਅਸੀਂ ਹੁਣ ਇਸ ਵੇਲੇ ਕੈਨੇਡਾ, ਅਮਰੀਕਾ ਰਜਿਸਟਰ ਹੋ ਰਹੇ ਹਾਂ, ਆਸਟ੍ਰੇਲੀਆ ਵੀ ਰਜਿਸਟਰ ਹੋ ਜਾਣਾ ਰਜਿਸਟਰ, ਸੋ ਹੌਲੀ ਹੌਲੀ ਕੰਮ ਵਧੀ ਜਾਂਦਾ।
ਵਰਲਡ ਵਾਈਡ ਬਣ ਗਿਆ।
ਅਤੇ ਮੇਰਾ ਖਿਆਲ ਨੈਕਸਟ 5-10 ਇਅਰਸ ਵਿੱਚ ਆਲਮੋਸਟ ਐਵਰੀ ਦੇਸ਼ ਦੇ ਵਿੱਚ ਸਾਡਾ ਕੋਈ ਪ੍ਰੈਜ਼ੈਂਸ ਹੋਊਗਾ।
ਪਰ ਮੈਂ ਇਹੀ ਕਹਿੰਦਾ, ਹਰ ਨੂੰ ਮੈਸੇਜ ਹੁੰਦਾ, ਥਰੂ ਸੇਵਾ ਤੁਸੀਂ ਚੇਂਜ ਕਰ ਸਕਦੇ। ਜਦੋਂ ਸੇਵਾ ਕਰੋਗੇ ਨਾ, ਤੁਹਾਨੂੰ ਦੁਨੀਆ ਜੁੜ ਜੂਗੀ, ਕਿਉਂਕਿ ਸੇਵਾ ਵਿੱਚ ਤੁਹਾਨੂੰ ਰੈਕਗਨਾਈਜ਼ ਕਰੋਗੇ। ਸਾਡਾ ਹਰ ਕੌਮ ਦਾ ਕੋਈ ਨਾ ਕੋਈ ਸਟਰੈਂਥ ਹੁੰਦਾ ਆ, ਕੋਈ ਨਾ ਕੋਈ ਦੇਣ ਹੁੰਦੀ।
ਜੀ।
ਸਾਡੀ ਦੇਣ ਸੇਵਾ ਆ, ਅਸੀਂ ਉਹ ਕੰਧਾਂ ਵਿੱਚ ਹੀ ਰੱਖੀ ਆ। ਜਦੋਂ ਬਾਹਰ ਦੇਖਦੀ ਦੁਨੀਆ ਸੇਵਾ, ਦੁਨੀਆ ਬਦਲ ਜਾਂਦੀ, ਭਈ ਆਹ ਇਹ ਤਾਂ ਪਿਆਰ ਕਰਨ ਆਏ, ਸਾਨੂੰ ਕੋਈ ਕੰਡੀਸ਼ਨ ਨਹੀਂ ਲਾਉਂਦੇ, ਸੇਵਾ ਹੀ ਕਰਦੇ ਆ।
ਹੂੰ ਹੂੰ ਧੰਨਵਾਦ।
ਥਰੂ ਸੇਵਾ ਅਸੀਂ ਦੁਨੀਆ ਚੇਂਜ ਕਰ ਸਕਦੇ ਹਾਂ।
ਠੀਕ ਹੈ ਜੀ, ਬਹੁਤ ਧੰਨਵਾਦ ਹੈ ਜੀ।
ਬਹੁਤ ਧੰਨਵਾਦ ਤੁਹਾਡਾ ਜੀ। ਅਸੀਂ ਵੀ ਸੰਗਤਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਸਹਿਯੋਗ ਦਿਓ। ਉਹਨਾਂ ਸੁਣ ਹੀ ਲਿਆ ਹੈਗਾ ਵੀ ਕਿੰਨੇ ਕੰਟਰੀਆਂ ਦੇ ਵਿੱਚ ਕਿੱਥੇ ਕਿੱਥੇ ਸੇਵਾ ਕਰ ਰਹੇ ਹੈਗੇ ਆ। ਸਮਾਂ ਨਹੀਂ ਬਹੁਤ ਜ਼ਿਆਦਾ ਦਿੱਤਾ। ਸਾਰਿਆਂ ਨਾਲੋਂ ਪਹਿਲਾਂ Charity ਸ਼ੁਰੂ ਕਰਨ ਵਾਲੇ ਵੀ ਇਹੀ ਆ, ਬਾਕੀਆਂ ਤੇ ਇਹਨਾਂ ਦੀ ਕਾਪੀ ਕਰ ਰਹੇ ਹੈਗੇ ਆ।
ਹਾਂਜੀ
ਅਤੇ ਸੰਗਤਾਂ ਨੂੰ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਦਿਓ। ਜੇ ਤੁਸੀਂ ਕਿਸੇ ਵੇਲੇ ਵੀ ਕੋਈ ਅਕਾਊਂਟ ਦੇਖਣਾ ਚਾਹੁੰਦੇ ਆ, ਇਹ ਆਪਣੇ ਤੁਹਾਡੇ ਸ਼ਹਿਰ 'ਚ ਵੀ ਆ ਸਕਦੇ ਹੈਗੇ ਆ, ਤੁਹਾਨੂੰ ਦਿਖਾ ਸਕਦੇ ਹੈਗੇ ਆ।
ਅਸੀਂ ਅੱਜ Charity ਕਮਿਸ਼ਨ ਰਜਿਸਟਰ ਹਾਂ।
ਅਤੇ ਆਉਣ ਵਾਲੇ ਉੱਥੇ ਵੀ ਰਜਿਸਟਰ ਹੈਗੇ ਆ, ਪਰ ਜੇ ਹੋਰ ਵੀ ਜਿਹੜੀਆਂ ਸੰਸਥਾ ਉਹਨਾਂ ਨੂੰ ਵੀ ਪੈਸੇ ਦਿਓ ਜਿਹੜੀਆਂ ਅਕਾਊਂਟ ਸਾਨੂੰ ਦਿਖਾਲਣ ਨੂੰ ਆ ਕੇ ਸਾਲ ਦੋ ਸਾਲ ਲਈ ਤਿਆਰ ਹੈਗੀਆਂ ਹੈਗੀਆਂ, ਤਾਂ ਜਿਹੜੀ ਤੁਹਾਡੇ ਪੈਸੇ ਦੀ ਦੁਰਵਰਤੋਂ ਨਾ ਕੋਈ ਕਰ ਸਕੇ।
ਜੀ।
ਸਾਡੇ ਕੋਲ ਕੁਛ ਕੰਪਲੇਨਾਂ 15-20 ਸਾਲ ਤੋਂ ਅੱਗੇ ਆਈਆਂ ਹੈਗੀਆਂ। ਕਈ ਵਾਰੀ ਅੱਗੇ ਉਹਨਾਂ ਬਾਰੇ ਲਿਖਿਆ ਵੀ ਹੈਗਾ, ਕਈ ਵਾਰੀ ਨਹੀਂ ਲਿਖੀਦਾ ਵੀ ਸਾਡੇ ਵੀਰ ਕਰ ਰਿਹਾ, ਜਦ ਤੱਕ ਪੂਰੀ ਸਾਨੂੰ ਸਹੀ ਇਨਫੋਰਮੇਸ਼ਨ ਹੋਵੇ ਜਦ ਤੱਕ ਮਿਲਦੀ ਹੈਗੀ। ਵਾਚ ਡੌਗ ਦੀ ਗੱਲ ਬਹੁਤ ਹੀ ਜ਼ਰੂਰੀ ਹੈਗੀ ਆ, ਇਹ ਉੱਦਮ ਹੋਣਾ ਚਾਹੀਦਾ ਸਾਂਝੇ ਤੌਰ 'ਤੇ। ਜਿਹੜੇ ਵੀ ਕੋਈ ਗੁਰਸਿੱਖ ਜਾਂ ਗੁਰਦੁਆਰਾ ਵੱਡੇ ਗੁਰੂ ਘਰ ਹੈਗੇ ਆ, ਉਹ ਕੋਈ ਨਾ ਕੋਈ 4-5 ਮੈਂਬਰੀ ਕਮੇਟੀ ਬਣਾਉਣ, ਜਾਂ ਮੈਂ Sikh ਕੌਂਸਲ ਨੂੰ ਅਪੀਲ ਕਰਾਂਗੇ ਵੀ ਉਹ ਵੀ ਕੋਈ ਬੋਡੀ ਬਣਾਵੇ, ਜਿੰਨੀਆਂ ਵੀ ਸਾਡੀਆਂ ਚੈਰਿਟੀਆਂ ਕੰਮ ਕਰਦੀਆਂ ਉਹਨਾਂ ਦੀ ਰਿਪੋਰਟ ਜਿਹੜੀ ਆ ਸਾਲ ਦੀ ਸਾਲ ਮੀਡੀਆ ਛਾਪੀ ਜਾਵੇ, ਤਾਂ ਜੋ ਸੰਗਤਾਂ ਜਿਹੜੀਆਂ ਇੰਗਲੈਂਡ ਦੀਆਂ ਨਾ ਖੁੱਲ੍ਹ ਕੇ ਆਪਣਾ ਦਸਵੰਧ ਦੇਣ ਅਤੇ ਸਭ ਤੋਂ ਜਿਹੜਾ ਮੈਸੇਜ ਹੈਗਾ ਸੇਵਾ ਦਾ, ਇਹਨੂੰ ਆਪਾਂ ਹੋਰ ਚੜ੍ਹਦੀ ਕਲਾ 'ਚ ਕਰ ਸਕੀਏ, ਹੋਰ ਸੇਵਾ ਕਰ ਸਕੀਏ, ਮਾਇਆ ਵੀ ਸਫਲ ਹੋਊਗੀ, ਆਪਣਾ ਜੀਵਨ ਸਫਲ ਹੋਊਗਾ। ਮੈਂ ਇਹ ਅਪੀਲ ਜਿੰਨੇ ਵੀ ਸਾਡੇ ਇਹ TV ਇਹਨੂੰ ਦੇਖਣਗੇ ਜਾਂ ਅਖਬਾਰ ਪੜ੍ਹਨਗੇ, ਉਹਨਾਂ ਨੂੰ ਬੇਨਤੀ ਹੈਗੀ ਹੈ।
ਜੀ, ਦੇਖਣ ਵਾਲੇ, ਹਾਂਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਫਤਿਹ।